ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚ ਚੁੱਕੇ ਹਾਂ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਜਿੱਦਾਂ ਕਿ ਸਾਰੇ ਭਰਾ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਵੱਡਾ ਕੰਮ ਆ ਭਾਊ ਅਨੋਖ ਸਿੰਘ ਉਹਨਾਂ ਦਾ, ਤੇ ਪਸ਼ੂ ਗਿਣਤੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਅੱਠ ਸੱਤ ਨਗ ਜਿਹੜੇ ਆ ਹਰ ਕਪੂਰ ਦੇ ਵਿੱਚ ਤੁਹਾਨੂੰ ਆਪਾਂ ਦਿਖਾਈਦੇ ਆ ਇਸ ਫਾਰਮ ਤੋਂ। ਅੱਜ ਵੀ ਤਕਰੀਬਨ ਨਗ ਜਿਹੜੇ ਆ ਟੋਟਲ ਤੁਹਾਨੂੰ ਵੈਸੇ ਛੇ ਦਿਖਾਉਣੇ ਆ, ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਵਿਖਾਵਾਂਗੇ ਤੇ ਦੋ ਗੱਭਣ ਤਿਆਰੀ ਵਾਲੇ ਪਸ਼ੂ ਹੋਣਗੇ, ਠੀਕ ਆ ਜੀ। ਟੋਟਲ ਛੇ ਨਗ ਦਿਖਾਵਾਂਗੇ। ਪਸ਼ੂ ਤਾਂ ਘੱਟੋ ਘੱਟ ਵੀ ਨੌ ਦਸ ਤੁਹਾਨੂੰ ਦਿਖਾਉਣੇ ਸੀਗੇ, ਪਰ ਅੱਜ ਜਿਹੜੇ ਘੱਟ ਤੋਂ ਘੱਟ ਨਗ ਆ ਉਹ ਆਪਾਂ ਛੇ ਨਗ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਜਿਨ੍ਹਾਂ ਦੇ ਵਿੱਚੋਂ ਸੂਈਆਂ ਸਵਾਈਆਂ ਮੱਝਾਂ ਵੱਡੀ ਗਿਣਤੀ ਦੇ ਵਿੱਚ ਨੇ, ਚਾਰ ਨਗ ਜਿਹੜੇ ਆ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ ਤੇ ਦੋ ਗੱਭਣ ਮੱਝਾਂ ਝੋਟੀਆਂ ਨੇ, ਠੀਕ ਆ ਜੀ। ਸੋ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ ਤੇ ਬਾਕੀ ਨਾਲ ਦੀ ਨਾਲ ਹੀ ਭਾਊ ਅਨੋਖ ਸਿੰਘ ਹੋਣਾ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਪੂਰਾ ਵੇਰਵਾ ਲੈ ਕੇ ਇਹਨਾਂ ਤੋਂ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿਆਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ ਦੋਸਤੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਚਾਰ ਸਤੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਕੁ ਨੌ, ਦਸ, ਪੌਣੇ ਦਸ ਕੁ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਸੋ ਬਾਕੀ ਨਗ ਜਿਹੜੇ ਮੇਰਾ ਵੀਰ ਕੋਈ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਚੌਂ ਥਣਾਂ ਦੀ ਟਿੱਪ ਕੇ ਵਰਾ ਕੇ ਤਸੱਲੀ ਆ ਉਹ ਆਪਣੀ ਤੁਸੀਂ ਯਕੀਨੀ ਬਣਾ ਲਿਓ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿਆਂ, ਹੋਰ ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਹਾਂ ਠੀਕ ਠਾਕ ਰਾਜ ਸਿਆਂ।
ਠੀਕ ਹੈ ਜੀ, ਠੀਕ ਆ।
ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ।
ਠੀਕ ਹੈ ਜੀ। ਤੇ ਭਾਊ ਜੀ ਵੈਸੇ ਅੱਜ ਆਪਣੇ ਕੋਲ ਨਗ ਤਾਂ ਵੈਸੇ ਅੱਠ ਨੌ ਆ ਟੋਟਲ,
ਨਗ ਤੇ ਆਪਣੇ ਕੋਲ ਦਸ ਬਾਰਾਂ, ਪਰ ਆਪਾਂ ਮਤਲਬ ਜ਼ਿਆਦੀ ਵੀਡੀਓ ਲੰਮੀ ਬਣ ਜਾਂਦੀ, ਆਪਾਂ ਛੇ ਕੁ ਨਗ ਰਾਜ ਸਿਆਂ ਪਾਉਣੇ ਆ।
ਵੀ ਛੇ ਇੱਕ ਦਿਖਾ ਦਈਏ।
ਹਾਂ, ਚਾਰ ਮੱਝਾਂ ਸੂਈਆਂ ਵਾ ਤੇ ਦੋ ਗੱਭਣਾਂ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਭਾਊ ਜੀ ਜਿਹੜੇ ਚਾਰ ਪਸ਼ੂ ਸੂਏ ਆ, ਇਹ ਹਫਤੇ ਦੇ ਵਿੱਚ ਵਿੱਚ ਹੀ ਸਮਾਂ?
ਹਾਂਜੀ, ਇਹ ਕਿਸੇ ਨੂੰ ਪੰਜ ਦਿਨ ਆ, ਕਿਸੇ ਨੂੰ ਤਿੰਨ ਆ, ਕਿਸੇ ਨੂੰ ਅੱਠ ਆ। ਇਹ ਆਪਾਂ ਡਿਟੇਲ ਨਾਲ ਸਾਰੀ ਐਂ ਦੱਸ ਦਾਂਗੇ ਜਿੰਨੇ ਜਿੰਨੇ ਦਿਨ ਹੈਗੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲੂਗੀ, ਠੀਕ ਹੈ ਜੀ। ਬਾਕੀ ਵੀਡੀਓ ਮੇਰਾ ਵੀਰ ਐਂਡ ਤੱਕ ਦੇਖਿਆ ਕਰੋ, ਪੂਰੀ ਵੇਖਿਆ ਕਰੋ। ਪਸ਼ੂ ਦੀ ਪੂਰੀ ਡਿਟੇਲ ਦੇ ਨਾਲ ਨਾਲ ਪੂਰਾ ਸਟਰਕਚਰ, ਪੂਰਾ ਤੋਰ ਫੇਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦੇਣਾ ਹੁੰਦਾ। ਆਓ ਕਰਦੇ ਹਾਂ ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਇਸ ਮੱਝ ਤੋਂ, ਠੀਕ ਹੈ ਜੀ। ਤੇ ਭਾਊ ਜੀ ਦੀ ਪੂਰੀ ਇਨਫੋਰਮੇਸ਼ਨ, ਪੂਰੀ ਡਿਟੇਲ ਦੱਸ ਦਈਏ ਵੀ ਕੀ ਆ
ਹਾਂਜੀ। ਇਹਦੇ ਥੱਲੇ ਰਾਜ ਸਿਆਂ ਦਸ ਕਿਲੋ ਤੋਂ ਦੁੱਧ ਬਾਹਰ ਆ ਤੇ ਮਗਰ ਕੱਟੀ ਆ, ਤੇ ਇਹਨੂੰ ਅੱਜ ਸਤਵਾਂ ਦਿਨ ਜਾਂਦਾ ਵਾ ਸੂਈ ਨੂੰ।
ਜੀ। ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਸਤਵਾਂ ਦਿਨ ਹੈ ਅੱਜ ਸੂਈ ਨੂੰ, ਠੀਕ ਹੈ ਜੀ।
ਹਾਂਜੀ
ਮਗਰ ਕੱਟੀ ਆ ਗਈ ਆ ਤੇ ਦਸੋਂ ਬਾਹਰ ਆ ਗਿਆ ਦੁੱਧ, ਹਨਾ? ਦਸੋਂ ਬਾਹਰ।
ਹਾਂਜੀ, ਦਸੋਂ ਬਾਹਰ, ਦਸੋਂ ਨੂੰ ਭਾਵੇਂ ਬਾਰਾਂ ਜਾਈਏ, ਆਪਾਂ ਰਾਜ ਸਿਆਂ ਚਵਾਉਣਾ ਹੁੰਦਾ ਵਾ, ਜੋ ਹੈਗਾ ਆਪਾਂ ਦੱਸਣਾ ਉਹ ਆ। ਦਸ ਤੋਂ ਬਾਹਰ ਆ ਦੁੱਧ, ਅੰਦਰ ਨੀਗਾ।
ਠੀਕ ਹੈ ਜੀ। ਅੱਛਾ ਭਾਊ ਜੀ, ਚੋਣ ਚਾਣ ਦੀ ਐਨ ਪੂਰੀ?
ਪੋਲੀ ਤੇ ਪੋਲੀ, ਮਗਰ ਕੱਟੀ।
ਅੱਛਾ ਜੀ, ਠੀਕ ਆ। ਇਹ ਲਓ ਜੀ, ਮਗਰ ਕੱਟੀ ਆ ਦੋਸਤੋ, ਚੋਣ ਚਾਣ ਦੀ ਬਿਲਕੁਲ ਪੋਲੀ ਆ। ਸੋ ਪਸ਼ੂ ਸੋਨੇ ਵਰਗੇ ਖਰੀਦਿਆ ਜਾਂਦਾ ਆਪਦੇ ਵੱਲੋਂ, ਠੀਕ ਆ ਜੀ। ਕੋਈ ਤੇਰ ਮੇਰ ਵਾਲਾ ਜਿਹੜਾ ਪਸ਼ੂ ਨਹੀਂ ਖਰੀਦਿਆ ਜਾਂਦਾ ਹੈਗਾ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਦੀ ਤਸੱਲੀ ਕਰ ਲਿਓ। ਦਸ ਕਿਲੋ ਤੋਂ ਬਾਹਰ ਜਿਹੜਾ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ, ਛੇਆਂ ਸੱਤਾਂ ਕੁ ਦਿਨਾਂ ਦੀ ਸੂਈ ਆ, ਸਿੰਗਲ ਹੱਡੀ ਦੀ ਆ, ਲੰਬੀ ਲੰਬੀ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ।
ਡਰਦੀ ਕੈਮਰੇ ਤੋਂ ਥੋੜਾ।
ਆਹੋ,
ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ। ਕੈਮਰੇ ਤੋਂ ਡਰਦੀ ਆ, ਕੋਈ ਨੀ। ਲੈ ਐਂ ਬੰਨ ਲਾ, ਕੋਈ ਨੀ। ਬਸ
ਲਿਓ ਜੀ, ਕੋਈ ਗੱਲ ਨੀ, ਕੋਈ ਗੱਲ ਨੀ, ਡਰਦੀ ਹੈ ਮਾੜਾ ਜਿਹਾ।
ਆਹ ਡਰਦੀ ਆ, ਕੋਈ ਨੀ।
ਹਾਂ, ਕੋਈ
ਬਸ ਆ ਕਮਲੋ, ਬਸ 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 ਬਸ।
ਲਓ ਜੀ, ਇੱਕ ਵਾਰੀ ਦੋਸਤੋ ਆ ਤੁਸੀਂ ਥਣ ਮੈਂ ਤੁਹਾਨੂੰ ਦਿਖਾ ਦਿੰਦਾ ਲਾਗਿਓਂ, ਠੀਕ ਆ ਜੀ। ਆਹ ਬਹਿਣੀ ਵਾਲੀ ਸਾਈਡ ਤੋਂ ਥਣ ਦਿਖਾ ਦਿੰਦੇ ਆਪਾਂ ਤੁਹਾਨੂੰ। ਅਗਲੇ ਅਗਲੇ ਥਣਾਂ ਦੇ ਵਿੱਚ ਭਾਊ ਜੀ ਦੁੱਧ ਕਿੰਨਾ ਗਾ?
ਐ ਥਣ ਥੋੜਾ ਛੋਟਾ ਅਗਲਾ ਵਿਖਾਉਂਦੀ ਜ਼ਰੂਰ ਆ, ਪਰ ਧਾਰਾਂ ਬਰਾਬਰ ਆਇਸਿਆਂ
ਆ ਛੋਟਾ ਵਿਖਾਉਂਦੀ ਆ,
ਡੇਢ ਦੋ ਲੀਟਰ ਜਿਹੜਾ ਹੈਗਾ ਵਾ ਅਗਲੇ ਥਾਂ 'ਚ, ਡੇਢ
ਮਤਲਬ ਕਿ ਡੇਢ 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 ਤੋਂ ਬਾਹਰ ਬਾਹਰ ਹੈਗਾ।
ਗਾੜ ਗਾੜ ਹੀ ਇੰਨਾ
ਬਾਰ ਬਾਰ ਆ ਡੇਢ। ਹਾਂਜੀ,
ਇਹਦਾ, ਜਾਣੀ ਕਿ ਦੁੱਧ ਉਤਰਾ ਹੀ ਗਿਆਰਾਂ ਬਾਰਾਂ ਦੱਸ ਸਕਦੇ, ਪਰ ਰਾਜ ਸਾਹਿਬ ਜੋ ਹੈਗਾ ਦੱਸਣਾ ਉਹਨਾਂ ਵਾ।
ਠੀਕ ਆ ਜੀ,
ਇਹਦਾ ਭਾਵੇਂ ਦੋ ਛਟਾਂਕਾਂ ਬਾਹਰ ਹੋਵੇ, ਦਸ ਤੋਂ ਬਾਹਰ ਦੁੱਧ ਆ ਇਹਦਾ,
ਠੀਕ ਆ ਜੀ,
ਆਹ ਕੱਟੀ ਜੇ ਮਗਰ
ਦਸ ਤੋਂ ਬਾਹਰ ਦੁੱਧ ਆ ਇਹਦਾ।
ਠੀਕ ਹੈ ਜੀ। ਲਓ ਜੀ,
ਮਗਰ ਕੱਟੀ ਆ ਤੇ ਸੱਤਵਾਂ ਅੱਠਵਾਂ ਦਿਨ ਇਹਨੂੰ ਸੂਈ ਨੂੰ ਹੋਇਆ, ਜੇ ਮੈਲਾ ਨਹੀਂ ਮਾਰਿਆ, ਇਹ ਜਾਣੀ ਕਿ ਬਾਰਾਂ ਕਿਲੋ ਤੋਂ ਬਾਹਰ ਰਹਿਣ ਵਾਲੀ ਆ।
ਠੀਕ ਹੈ ਜੀ।
ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਲਓ ਦੋਸਤੋ, ਗ੍ਰੇਡਡ ਅੰਗ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਖੋਰ ਖਰ ਚਾਰੇ ਧੁੱਪੇ ਆ, ਮੱਥੇ ਬੱਲ ਅੱਖਾਂ 'ਚ ਜਵਾਬ ਆ ਤੇ ਮਗਰ ਕੱਟੀ ਆ ਕਰਮ ਵਾਲੀ ਦੇ, ਠੀਕ ਆ। ਭਾਊ ਜੀ ਆਪਾਂ ਦੇ ਦਾਂਗੇ ਕਿੰਨੇ ਦੀ ਆ?
ਇਹ ਮੰਗਣ ਨੂੰ ਤੇ ਭਾਵੇਂ ਆਪਾਂ ਕੀ ਨਾ ਵਾ ਨੱਬੇ ਮੰਗੀਏ, ਪਚਾਸੀ ਮੰਗੀਏ, ਇਹ ਆਪਾਂ ਦੇ ਦਾਂਗੇ ਸਤੱਤਰ ਹਜ਼ਾਰ ਦੀ, ਸਤੱਤਰ
ਹਾਂਜੀ, ਸਤੱਤਰ ਦੀ
ਦੇ ਲੈ
ਦੀ।
ਵੀ ਮਾਲ ਭਾਊ ਜੀ।
ਸਤੱਤਰ ਹਜ਼ਾਰ
ਚਲੋ ਵੈਸੇ ਪਹਿਲਾਂ ਵੀ ਮੈਂ ਨਹੀਂ ਕਹਿੰਦਾਗਾ, ਪਰ ਉਹ ਜਿਹੋ ਜਿਹਾ ਪਸ਼ੂ ਉਹੋ ਜਿਹਾ ਆਪਾਂ ਮੁੱਲ ਕਰਦੇ ਆ, ਉਹੋ ਜਿਹਾ ਰੇਟ ਲੈਣਾ ਪੈਂਦਾ ਆਪਾਂ
ਮੁੱਲ ਹੀ ਉਹ ਜਿਹਾ ਰਾਜ।
ਉਹ ਜਿਹਾ
ਹਾਂਜੀ ਹਾਂਜੀ
ਨੂੰ।
ਰੇਟ।
ਤੇ ਸਤੱਤਰ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ
ਹਾਂਜੀ।
ਹਾਂਜੀ,
ਜੀ। ਤੇ ਦੁੱਧ ਕਰਮ ਵਾਲੀ ਜ਼ਿਆਦਾ ਨਹੀਂ ਕਵਾਂਗੇ ਆਪਾਂ, ਚੰਗਾ ਸੋਹਣਾ ਤੁਸੀਂ ਚੋ ਸਕਦੇ ਜੇ। ਵੈਸੇ ਦਸ ਕਿਲੋ ਤਾਂ ਅੱਜ ਹੀ ਦਸ ਕਿਲੋ ਤੋਂ ਬਾਹਰ ਚੱਲਣ
ਬਾਕ
ਤਿਆਰ ਆ
ਡਈ ਆ।
ਬਾਕੀ ਕੀ ਨਾਮ ਆ, ਇਹ ਨੀਗਾ ਕੋਈ ਮਤਲਬ ਕਈ ਨਾ ਪਹੂ, ਮਤਲਬ ਇਹ ਆਪਾਂ ਦੁੱਧ ਦਸ ਦੱਸਦੇ ਆ, ਨਿਕਲੂਗਾ ਇਹਦਾ ਨੌ ਕਿਲੋ। ਜੇ ਇਹਦਾ ਨੌ ਕਿਲੋ ਨਿਕਲਦਾ ਤੇ ਆਪਾਂ ਦੋ ਤਿੰਨ ਹਜ਼ਾਰ ਕਿਲੋ ਮਗਰ ਡਾ ਦਾਂਗੇ। ਜੋ ਹੈਗਾ ਦੱਸਣਾ ਉਹ ਰਾਜ ਸਿਆਂ, ਦੱਸਣ ਨੂੰ ਬਾਰਾਂ ਦੱਸਦੀ, ਆਪਾਂ ਦਸ ਕਿਉਂ ਦੱਸਦੇ ਆ, ਅਗਲੇ ਦੇ ਘਰੇ ਪਾਈਆ ਵੱਧ ਨਿਕਲੇ।
ਠੀਕ ਹੈ ਜੀ, ਬਿਲਕੁਲ ਜੀ। ਆ ਸਵਾਦ ਫੇਰ ਆਉਂਦਾ।
ਹਾਂਜੀ
ਲਓ ਜੀ, ਅੱਗੇ ਇੱਕ ਸੈਕਿੰਡ ਨੰਬਰ ਤੇ ਦੋਸਤੋ ਤੁਹਾਨੂੰ ਅਗਲੀ ਮੈਂ ਦਿਖਾਉਣੇ ਆ। ਪੂਰੀ ਫਿੱਟ ਫਾੜ, ਵੱਡੇ ਕੱਦ ਕਾਠ ਵਿੱਚ, ਠੀਕ ਆ ਜੀ, ਤੇ ਚੰਗੀ ਥੱਲਿਓਂ ਬਣੀ ਥਣੀ।
ਖੋਲ।
ਤੇ ਭਾਊ ਜੀ ਇਹਦਾ ਸੂਆ ਇੱਕ ਦੱਸ ਦਈਏ ਆਪਾਂ ਕਿੰਨਵਾਂ?
ਇਹ ਮਤਲਬ ਪਿਓਰ ਦੂਜੇ ਸੂਏ ਘਰ ਦੇ ਆਂਦੇ ਆ ਤੇ ਪਰ ਅਗਲਾ ਆਪਦੀ ਸਮਝ ਲਾਵੇ।
ਠੀਕ ਆ ਜੀ।
ਹਾਂਜੀ।
ਤੇ ਦਿਨ ਅੱਜ ਕਿੰਨੇ ਹੋ ਗਏ?
ਇਹਨੂੰ ਅੱਜ ਮੇਰੇ ਹਿਸਾਬ ਚ ਕੋਈ ਸੱਤਵਾਂ ਅੱਠਵਾਂ ਇਹਨੂੰ ਜਾਂਦਾ, ਮਗਰ ਕੱਟਾ ਵਿਖਾ ਦਿੰਨੇ ਇਹਦੇ।
ਠੀਕ ਆ ਜੀ।
ਤੇ ਦੁੱਧ ਬਾਰਾਂ ਕਿਲੋ ਤੋਂ ਇਹਦਾ ਬਾਹਰ ਬਾਹਰ ਆ।
ਲਓ ਵੀ ਦੋਸਤੋ, ਬਖਾਲੇ ਤੋਂ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ, ਠੀਕ ਆ ਜੀ।
ਆ ਪੱਕੇ ਥਾਂ ਬੱਧੀ ਕਰਕੇ ਕਿਤੇ ਨਾ ਪੈਰ ਮਾੜਾ ਜਾਂ ਨੱਪਦੀ ਆ,
ਠੀਕ ਹੈ ਜੀ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਜਿਹੜਾ ਹੁਣ ਹਾਜ਼ਰ ਆ। ਸ਼ਾਹੀ ਕਰੋ ਚੈੱਕ ਦੋਸਤੋ, ਵੇਖੋ ਮੂੰਹ ਮੱਥੇ ਦੀ ਚੰਗੀ ਆ। ਵੇਖਣ ਨੂੰ ਤੇ ਪਰਖਣ ਨੂੰ ਦੋਸਤੋ ਐਂ ਲੱਗਦਾ ਵੀ ਦੂਜੇ ਵੀ ਆ, ਪਰ ਅੱਗੋਂ ਮੇਰਾ ਭਰਾ ਕੋਈ ਇੱਕ ਅੱਧੇ ਸੂਬੇ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਦੂਜੇ ਮੰਨ ਲੇ ਕੋਈ ਤੀਜੇ ਮੰਨ ਲੇ, ਠੀਕ ਹੈ ਜੀ।
ਕੋਈ ਆਪਦੀ ਸਮਝ ਲਾ ਲੇ, ਕੋਈ ਦੂਜੇ ਲਾ ਲੇ, ਤੀਜੇ ਲਾ ਲੇ। ਹਾਂਜੀ। ਦੁੱਧ ਉਸ ਤਰ੍ਹਾਂ ਤੇਰਾਂ ਚੌਦਾਂ ਵੀ ਦੱਸ ਸਕਦੇ ਆ, ਪਰ ਰਾਜ ਸਾਹਿਬ ਆਪਾਂ ਦੱਸਣਾ ਉਹ ਜੋ ਅਸੀਂ ਚੋਣਾ ਵਾ।
ਆ ਭਾਂਡਾ ਵਿਖਾ ਲਾ ਤਾਂ ਭਾਵੇਂ ਤੇਰਾਂ ਚੌਦਾਂ ਦਾ ਹੀ ਕਰਦੀ ਆ, ਪਰ ਦੁੱਧ ਜਿਹੜਾ ਬਾਰਾਂ ਕਿਲੋ ਵਿਖਾ ਲਾ ਬੇਸ਼ੱਕ ਦੋਸਤੋ ਭਾਵੇਂ ਤੇਰਾਂ ਚੌਦਾਂ ਦਾ ਹੀ ਕਰਾਉਣ ਡਈ ਆ।
ਹਾਂ, ਮੈਂ ਨਾ ਗੱਲਾਂ ਹੀ ਗਾਂ ਦੇ
ਅਰੇ ਸੰਧੂ ਸਾਹਿਬ, ਮੈਲਾ ਮੂਲਾ ਨਹੀਂ ਮਾਰਿਆ ਨੇ।
ਠੀਕ ਹੈ ਜੀ,
ਫਿਰ ਚਲੋ ਆ ਟਾਈਮ ਲੱਗਣ ਨਹੀਂ ਤੇ ਚੋ ਚੋ ਕੇ ਵਿਖਾਉਂਦੇ, ਰੂਹ ਹੀ ਆਂਦੇ, ਇੰਨੀ ਕੁ ਭੋਲੀ ਆ ਤੇ।
ਹਾਂ ਠੀਕ ਹੈ ਜੀ।
ਲਓ ਵੀ, ਠੀਕ ਆ ਜੀ।
ਬਾਕੀ ਆਓ ਬੱਚਾ ਜੀ।
ਮਗਰ ਦੇ ਕੱਟਾ ਦੋਸਤੋ, ਕੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ ਤੇ ਮੱਝ ਵੱਲ ਆਪਾਂ ਇੱਕ ਵਾਰੀ ਫੇਰ ਆਉਣੇ ਆ, ਪਹਿਲਾਂ ਬੱਚਾ ਤੁਹਾਨੂੰ ਦਿਖਾ ਦਿੰਦੇ ਆ।
ਮਗਰ ਕੱਟਾ ਕੋਈ ਸੱਤਾਂ ਅੱਠਾਂ ਦਿਨਾਂ ਦਾ ਵਿਖਾ ਦਿੰਦੇ ਹੋ। ਹਾਂਜੀ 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 ਹਾਂ, ਕੋਈ ਬੈਠੇ ਨੇ ਵਿਖਾ ਦਿਓ ਭਾਵੇਂ।
ਆਹ ਬੱਚਾ ਜੀ, ਠੀਕ ਆ ਜੀ, ਬਿਲਕੁਲ ਕੂਲਾ ਬੱਚਾ, ਅੱਠਾਂ ਸੱਤਾਂ ਸੱਤਾਂ ਕੁ ਦਿਨਾਂ ਦਾ ਬੱਚਾ ਜੀ।
ਹਾਂਜੀ,
ਆਹ ਮੇਲ ਕਾਫ ਆ, ਠੀਕ ਆ ਜੀ, ਠੀਕ ਹੈ, ਆਹ ਬੱਚਾ। ਬਾਕੀ ਭਾਊ ਜੀ ਭਰਾ ਭਰੂ ਫਿਰ ਉਵੇਂ ਆ ਜਿਵੇਂ ਉਹ ਗੱਲ ਕਰਦੇ ਹੁੰਦੇ ਆਪਾਂ,
ਮੈਂ ਨਾ ਪਾਂ ਪਾਈਆਂ ਦੇ ਰਾਜ ਸਿਆਂ ਅੱਧੋ ਹੀ ਜਿਆਦੀ ਪੋਲੀ ਆ ਦੇ।
ਕਿਵੇਂ?
ਬਾਕੀ ਪਾਂ ਪਾਈ ਬਾਕੀ ਕੀ ਨਾ ਵਾ ਕੋਈ ਥਣ ਚ ਵਾਧ ਘਾਟ ਹੋਵੇ।
ਹਾਂ ਹਾਂ
ਬਾਕੀ ਸਾਈ ਜਿਹੜੀ ਆ ਜਿੰਨੇ ਭੈਣ ਭਰਾ ਨੇ ਪਾਉਣੀ ਆ ਪੰਜ ਹਜ਼ਾਰ ਤੋਂ ਘੱਟ ਨਹੀਂ ਪਵਾਉਣੀ, ਤੇ ਜੇ ਕੋਈ ਫਾਲਟ ਨਿਕਲਦਾ ਸਾਈ ਅਗਲ ਦੀ ਵਾਪਸ ਕਰਾਂਗੇ। ਥਣ ਚ ਕੋਈ ਵੀ ਫਾਲਟ ਨਿਕਲਦਾ ਸਾਈ ਉਹਦੀ ਵਾਪਸ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਪਤਾ ਕੀ ਗੱਲ ਸੰਧੂ ਸਾਹਿਬ, ਪੰਜ ਸੌ ਹਜ਼ਾਰ ਪਾ ਕੇ ਵੀਰ ਆਉਂਦੇ ਹੀ ਨਹੀਂ ਯਾਰ ਬਾਅਦ ਚ।
ਹਾਂਜੀ ਹਾਂ
ਹੂੰ
ਦੋ ਤਿੰਨ ਚਾਂਸ ਹੋ ਗਏ ਸਾਡੇ ਪਿਛਲੀ ਵੀਡੀਓ ਦੇ ਵਿੱਚ ਵਿੱਚ।
ਹਾਂ,
ਫਿਰ ਚੰਗੇ ਨਹੀਂ ਲੱਗੀ ਤਾਂ ਮਾਲ ਫਿਰ ਦੂਰੀ ਦਾ ਵਿਖਾਉਣਾ।
ਰੋ ਵਿਖਾਉਣਾ ਪੈਂਦਾ, ਅਗਲਾਂ ਦਾ ਵਿਕਿਆ ਕਿਉਂ ਨਹੀਂ, ਤੇ ਰੁਪਈਆ ਹਜ਼ਾਰ ਪੰਜ ਸੌ ਪਾ ਕੇ ਤੇ ਉਹ ਫਿਰ ਨਾ ਹੀ।
ਹਾਂ, ਕੋਈ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ ਥਣ ਚ, ਚਵਾਈ ਚ ਨਹੀਂ ਪਸੰਦ ਆਉਂਦਾ ਨਾ,
ਹਾਂ
ਹਾਂ
ਬਸ
ਵਾਪਸ ਕਰਾਂਗੇ। ਨਹੀਂ ਕਰਦੇ ਤੁਹਾਡਾ ਨੰਬਰ ਆਉਣ ਦਾ ਤੁਹਾਨੂੰ ਦੱਸਿਆ, ਆਪਣੀ ਵੀਡੀਓ ਪਾਉਣੀ ਛੱਡ ਦੇ, ਠੀਕ ਆ।
ਇੱਕ ਧਾਰ ਦਾ ਵੀ ਫਰਕ ਨਹੀਂ ਇਸ ਮਾਈ ਦੀ, ਇੱਕ ਧਾਰ ਦਾ ਵੀ ਕੀ ਹੁੰਦਾ ਤੇ।
ਠੀਕ ਆ ਜੀ। ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਬਾਈ ਤੋਂ ਮੈਂ ਵਿਖਾਉਣਾ।
ਹਾਂਜੀ ਹਾਂ ਹਾਂਜੀ,
ਥਣ ਤੁਸੀਂ ਵੇਖੋ ਕਰਮ ਵਾਲੀ ਨੂੰ ਘੜਤ ਘੜੀ। ਆਹ ਵੇਖੋ ਜੀ,
ਅਜੇ ਰਾਜ ਸਾਹਿਬ ਮੈਲਾ ਨਹੀਂ ਮਾਰਿਆ, ਇਹ ਪੰਦਰਾਂ ਕਿਲੋ ਦੇਣ ਵਾਲੀ ਆ।
ਵੰਡ ਵੇਖੋ, ਬਹੁਤ ਸੋਹਣੀ ਵੰਡ ਆ, ਠੀਕ ਆ ਜੀ। ਤੇ ਲੰਬੇ ਥਣ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ। ਬਾਰਾਂ ਕਿਲੋ ਦੁੱਧ ਆ, ਬਾਕੀ ਦੋ ਭਾਗ ਦੋ ਪਾਰਟ ਬਣੇ ਆ ਵੇਖੋ ਹਵਾਨੇ ਦੇ ਵੀ। ਅਗਲੇ ਚ ਦੁੱਧ ਦੋਸਤੋ ਤੁਸੀਂ ਜੱਜਮੈਂਟ ਕਰ ਹੀ ਸਕਦੇ ਜੀ ਵੀ ਅਗਲੇ ਚ ਦੁੱਧ ਬਹੁਤ,
ਦੋ ਲੀਟਰ ਤੋਂ ਬਾਹਰ ਬਾਹਰ ਗਾੜਾ ਹੈ ਵਕਤ ਦੀ, ਦੋ ਲੀਟਰ ਤੋਂ ਬਾਹਰ
ਠੀਕ ਹੈ ਜੀ। ਸੋ ਚੰਗੀ ਖਾਸੀ
ਇਹ ਨਹੀਂ ਕੋਈ ਕਿਲੋ ਖੰਡ ਗਾੜ ਆ ਇਹਦੀ।
ਬਾਹਰ ਗਾੜ ਆ।
ਚੰਗੀਆਂ ਕਹਿੰਦੀਆਂ ਹੁੰਦੀਆਂ ਮੱਝਾਂ ਜਿਹੜੀਆਂ ਬਾਰਾਂ ਪੰਦਰਾਂ ਪੰਦਰਾਂ ਸਿਰੀਆਂ ਨੇ, ਉਹਨਾਂ ਦੀ ਗਾੜ ਡੇਢ ਦੋ ਦੋ ਕਿਲੋ ਦੋ ਦੋ ਕਿਲੋ ਤੋਂ ਬਾਹਰ ਹੁੰਦੀ ਆ।
ਹਾਂਜੀ ਹਾਂਜੀ ਹਾਂ ਹਾਂ ਹਾਂ, ਨਹੀਂ ਤੇ ਆਮ ਕੁੜੀ ਅੱਧਾ ਅੱਧਾ ਕਿਲੋ ਗਾੜ ਨਿਕਲਦੀ, ਕਿਲੋ ਨਿਕਲਦੀ ਆ, ਇਹਦੀ ਦੋ ਦੋ ਕਿਲੋ ਦੀ ਗਾੜ ਆਰਾਮ ਨਾਲ।
ਸੋ ਚੰਗੀ ਮੱਝ ਦੀ। ਤੇ ਭਾਊ ਜੀ ਆਪਾਂ ਦੇ ਦਾਂਗੇ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ?
ਮੰਗਣ ਨੂੰ ਭਾਵੇਂ ਆਪਾਂ ਇੱਕ ਤੀਹ ਮੰਗੀਏ, ਸਵਾ ਮੰਗੀਏ, ਇਹ ਹਾਂ ਨਾ ਆਪਾਂ ਇੱਕ ਦਸ ਦੀ ਰਾਜ ਸਾਹਿਬ ਦੇ ਦਾਂਗੇ, ਇੱਕ ਸੱਤ ਦੀ ਦੇ ਦਾਂਗੇ, ਇੱਕ ਪੰਜ ਦੀ ਦੇ ਦਾਂਗੇ,
ਹਾਂਜੀ, ਇੱਕ ਦਸ ਦੀ, ਇੱਕ
ਇੱਕ ਪੰਜ ਦੀ
ਇੱਕ ਤਿੰਨ ਦੀ ਹਾਂ ਨਾ ਦੇਵਾਂਗੇ ਰਾਜ ਸਿਆਂ, ਇੱਕ ਤਿੰਨ ਦੀ।
ਲੈ ਕਰੋ ਗੱਲ,
ਹੁਣ
ਇਹ ਚੋਂ ਤੇ
ਇੱਕ ਤਿੰਨ ਦੀ।
ਇੱਕ ਤਿੰਨ ਦੀ ਮੱਝ ਜੇ ਵਾਸਤੇ
ਜੱਫੀ ਪਾ ਕੇ ਛੋਡਾ ਛਾਡਾਂ ਹੀ ਆ। ਨਹੀਂ ਸਹੀ ਗੱਲ ਏ ਰਾਜ ਸਾਹਿਬ, ਕੋਈ ਕਮੀ ਤੇ ਨਹੀਂ ਵੇਲਾ।
ਲੈ ਨਾ ਨਾ, ਮੈਂ ਇਹਦੇ ਵਿੱਚ ਕੋਈ ਕਮੀ ਨਹੀਂ।
ਬਾਰਾਂ ਕਿਲੋ ਤੋਂ ਦੁੱਧ ਬਾਹਰ ਆ, ਅੰਦਰ ਨਹੀਂ ਆਇਆ ਇਸ ਵੇਲੇ, ਤੇ ਮੱਝ ਨੇ ਮੈਲਾ ਨਹੀਂ ਮਾਰਿਆ, ਸੱਤਵਾਂ ਅੱਠਵਾਂ ਦਿਨ ਜਾਂਦਾ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਆ ਹਾਂ ਹਾਂ
ਲਓ ਦੋਸਤੋ, ਹਾਂ ਨਾ ਜਿਹੜੀ ਅੱਜ ਕਰ ਦਿੱਤੀ ਆ, ਠੀਕ ਆ ਜੀ, ਥਾਪੀਆਂ ਮਾਰ ਮਾਰ ਕੇ ਹਾਂ ਨਾ ਕਰਤੀ ਆ ਵੀ ਕੋਈ ਵੀਰ ਲੈਣ ਦੇਣ ਵਾਲਾ ਮੁੱਲ ਕੀਤਾ, ਠੀਕ ਆ।
ਆ ਥਾਪੀ ਵੀ ਰਾਜ ਸਾਹਿਬ ਉੱਤੇ ਵੱਜਦੀ, ਜਿੱਥੇ ਕਰਤੂਤ ਹੋਊ, ਜੇ ਇਹਦਾ ਦੁੱਧ ਦਸ ਹੋਵੇ ਤੇ ਦੱਸਣਾ ਬਾਰਾਂ, ਉਹ ਵੀ ਗੱਲ ਮਾੜੀ ਆ।
ਲੈਣ ਦੇਣਾ ਹੈ ਸੰਧੂ ਸਾਹਿਬ।
ਜੋ ਚੋਣ ਆਪਾਂ ਉਹ ਦੱਸਣ ਡਏ ਆ।
ਮਾੜੀ ਆ। ਲਓ ਵੀ ਥੱਲੇ ਲੈਵੇ ਦੀ ਬੜੀ ਸਾਫ ਸੁਥਰੀ ਆ, ਪਸੰਦ ਆਊਗੀ ਮੇਰੇ ਵੀਰਾਂ ਨੂੰ।
ਹਾਂਜੀ ਹਾਂਜੀ,
ਅੱਗੇ ਇੱਕ ਦਿਖਾਉਣੇ ਤੁਹਾਨੂੰ ਭਾਊ ਜੀ, ਕੀ ਕਹਿੰਦੇ ਹੁੰਦੇ ਫਿਰ ਲੋਹੀ ਨੂੰ ਵੇਖ ਕੇ?
ਮੈਂ ਨਾ ਇਹ ਤੇ ਬਾਜ ਦਾ ਬੱਚਾ ਹੀ ਆ ਤੇ ਆਂਦੇ ਹੁੰਦੇ ਆ ਹੈ, ਇਹਨੂੰ ਤੇ ਰੱਬ ਨੇ ਨਾ ਕਿਤੇ ਦਸ ਮਿੰਟ ਲਾ ਕੇ ਰੂਪ ਇਹਦਾ ਬਣਾਇਆ।
ਹੈ ਉਹ ਆਂਹਦੇ ਮੱਝ ਲੋਹੀ ਦੀ ਤੇ ਪੈਲੀ ਰੋਹੀ ਦੀ ਹੈ।
ਆ ਆ ਆ ਵੇਖ ਕੀ ਸ਼ੈ ਬਣੀ ਆ, ਸਿੰਗਾਂ ਲੋ ਉਦੋਂ, ਕੱਦ ਲੋ ਉਦੋਂ, ਤੇ ਮਗਰ ਕੱਟੀ ਵੀ ਮਲਾ ਆਂਦੇ ਹੁੰਦੇ ਆ ਲੋਹੀ ਆ।
ਆਹ ਕਰੋ ਚੈੱਕ, ਲੈ
ਬਾਕੀ ਸੰਧੂ
ਲਓ ਜੀ ਲੋਹੀ ਚ।
ਹਾਂ ਮਗਰ ਹਾਂ ਰਾਜ ਤੇ ਕੱਟੀ ਆ।
ਸਾਹਿਬ ਤੀਜੀ ਜੇ ਅੱਛੇ ਛੇ ਦੰਦ
ਅੱਛਾ, ਛੇ ਦੰਦ ਦਾ ਝੋਟੀ ਆ
ਹਾਂ
ਝੋਟੀ ਆ।
ਇਹ, ਪਹਿਲਣ ਕਿ ਦੂਜਣ?
ਪਹਿਲੇ ਸੁਗੇ ਰਾਜ ਸਾਹਿਬ,
ਪਹਿਲਣ ਪਹਿਲਣ
ਪਹਿਲੇ ਸੂਈ ਆ।
ਪਹਿਲੇ ਸੁਗੇ ਪਹਿਲੇ।
ਲਓ ਵੀ ਪਹਿਲੇ ਸੂਵੇ ਆ ਦੋਸਤੋ ਕੱਟੀ, ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਧਾਰਾਂ ਵੀ ਦੀਆਂ ਮਾਰ ਕੇ ਵਿਖਾਵਾਂਗੇ ਬਾਅਦ ਵਿੱਚ।
ਤੇ
ਮਗਰ ਭਾਊ ਜੀ
ਆ
ਮੱਝ ਵੀ ਲੋਈ ਆ ਤੇ ਕੱਟੀ ਵੀ ਲੋਈ ਆ।
ਕੱਟਾ,
ਛੇਵਾਂ ਸੱਤਵਾਂ ਦਿਨ ਆ ਤੇ ਨੌ ਕਿਲੋ ਤੋਂ ਅੰਦਰ ਨੀਗਾ, ਬਾਹਰ ਦੁੱਧ ਆ ਇਹ ਵੇਲੇ ਛੇਵੇਂ ਸੱਤਵੇਂ ਦਿਨ ਹੀ
ਇਹ ਕੱਟੀ ਥੱਲੇ,
ਐ ਕੱਟੀ
ਆਏ ਕੱਟੀ ਥੱਲੇ ਤੇ ਨੌ ਲੀਟਰ ਤੋਂ ਬਾਹਰ ਦੁੱਧ ਅੰਦਰ ਨਹੀਂਗਾ ਬਾਹਰ,
ਹਾਂ ਨੌ ਤੋਂ ਬਾਹਰ।
ਬਾਹਰ ਬਾਹਰ
ਅਗਲਾ ਦੋ ਤਿੰਨ ਡੰਗ ਚੋਵੇ ਦੇ।
ਲੈ
ਚਵਾਈ ਇੱਕ ਨੰਬਰ।
ਆ
ਲਓ ਦੋਸਤੋ, ਮੁੰਦਰੀ ਨਾਗਾ ਪੂਰਾ ਵੇਖੋ ਤੁਸੀਂ, ਨਗੀਨਾ ਪੀਸ ਆ ਤੇ ਥੱਲੇ ਲੇਵੇ ਦੀ ਬਣਤਰ ਵੇਖੋ ਤੇ ਵੇਖੋ ਝੂਮ ਝੂਮ ਤੁਰਦੀ ਗੱਗੂ ਕੇ ਲੰਗੂ।
ਆ ਮੈਨੇ ਵਾਕਿਆ ਗੱਗੂ ਗੇਲੀ ਆ ਤੇ
ਆਹ ਕਰੋ ਚੈੱਕ। ਹਾਂ, ਇੱਧਰ ਦੇਖੋ, ਠੀਕ ਹੈ ਜੀ। ਤੇ ਲਾਲ ਗੁਲਾਬੀ ਅੱਡਰ ਜਿਹੜਾ ਦੋਸਤੋ, ਗੁਲਾਬੀ ਅੱਡਰ ਦੇ ਵਿੱਚ ਰੋਹੀ ਦੇ ਬਿਲਕੁਲ ਲੋਹੀ ਦੇ ਵਿੱਚ ਝੋਟੀ ਆ। ਲੋਹੀ ਨਸਲ ਦੋਸਤੋ ਕਈ ਵਾਰਾਂ ਵਾਕਈ ਮੰਨੀ ਪਰਮੰਨੀ ਨਸਲ ਆ, ਠੀਕ ਹੈ ਜੀ, ਦੁੱਧ ਵਾਲੇ ਪਾਸਿਓਂ ਖਾਸ ਤੌਰ ਤੇ। ਤੇ ਕੱਟੀ ਕੱਟੀ ਆ, ਠੀਕ ਹੈ ਜੀ। ਆ ਕਰੋ ਚੈੱਕ।
ਕੱਟੀ ਵੀ ਲੋਹੀ ਜੇ ਮਗਰ, ਦੇਖੋ ਤੇ ਕਰਦੀ।
ਮਗਰ ਕੱਟੀ ਵੀ ਲੋਹੀ ਆ ਰਾਜ ਸਿਆਂ।
ਲਓ ਜੀ,
ਨਹੀਂ ਆਪਾਂ ਥੱਲੇ ਪਾ ਕੇ ਵੇਖਦੇ ਨੇ ਕਿ ਭੈਣ ਭਰਾ ਆਂਦੇ ਖੁਣੀ।
ਨਾਲ ਦੀ ਨਾਲ ਹੀ ਬੱਚਾ ਛੱਡਾਂਗੇ ਦੋਸਤੋ, ਨਾਲ ਦੀ ਨਾਲ ਹੀ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰਾਂਗੇ ਆਪਾਂ, ਕਿਉਂਕਿ ਪਹਿਲਣ ਕੱਟੀ ਆ, ਬਹੁਤੇ ਵੀਰਾਂ ਦੇ ਮਨ ਦੇ ਵਿੱਚ ਡਾਊਟ ਨਾ ਰਹਿ ਜੇ ਵੀ ਖਰੇ ਔਲ ਸ਼ੌਲ ਨਾ ਕਰਦੀ ਹੋਵੇ।
ਹਾਂ ਹਾਂਜੀ ਹਾਂਜੀ, ਅਮਲ ਫਲ ਝੱਲਦੀ ਨਹੀਂ ਝੱਲਦੀ। ਹਾਂਜੀ ਹਾਂਜੀ,
ਤੇ ਥਣ ਵੇਖੋ ਕਰਮ ਵਾਲੀ ਨੂੰ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਹੱਥ ਦੀ ਉਂਗਲ ਜਿੱਡਾ ਲੰਬਾ ਥਣ ਆ ਤੇ ਨੋਕ ਵਾਲਾ ਥਣ ਲੱਗਾ, ਠੀਕ ਹੈ ਜੀ।
ਐ ਜਾ ਐ ਐ
ਭਾਊ ਨੋਕ ਦੇ ਕੋਲ ਥਣ ਨੋਕ ਵਾਲਾ, ਠੀਕ ਹੈ ਜੀ।
ਅਨੋਖ ਵਾਲਾ ਵਾਕਿਆ,
ਹਾਂ, ਬਹੁਤ ਸੋਹਣੀ ਕੱਟੀ ਹੈ ਦੋਸਤੋ। ਬਾਕੀ ਆ ਵੇਖੋ ਬੱਚਾ, ਜਾਤੀਆਂ ਪ੍ਰਜਾਤੀਆਂ ਜਿਹੜੀਆਂ ਦੋਸਤੋ ਜਾਤੀਆਂ ਸੀ।
ਜਾਣੀ ਕਿ ਜਿੰਨੀ ਕੁ ਆਪਾਂ ਦੋਵਾਂ ਨੇ ਮਤਲਬ ਦੀ ਤਾਰੀਫ ਕੀਤੀ, ਉਦੋਂ ਸੁੰਦਰਤਾ ਇਹਨੂੰ ਜ਼ਿਆਦੀ ਦਿੱਤੀ ਰੱਬ ਨੇ।
ਹਾਂ, ਠੀਕ ਹੈ ਜੀ, ਠੀਕ ਹੈ,
ਬਾਕੀ ਸੰਧੂ ਸਾਹਿਬ ਅਗਲੇ ਨਾਲ ਅਗਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ, ਇਹ ਧਾਰ ਦਾ ਫਰਕ ਹੈ ਜੀ।
ਠੀਕ ਹੈ ਜੀ।
ਇੱਕ ਧਾਰ ਦਾ ਨਹੀਂਗਾ ਕਿਤੇ ਭਾਲ ਛਾਲ ਥੋੜੀ ਬਹੁਤੀ ਹੋ ਸਕਦੀ, ਇੱਕ ਧਾਰ ਦਾ ਫਰਕ ਨਹੀਂਗਾ ਤੇ
ਲਓ ਜੀ, ਬਿਲਕੁਲ ਗੁਲਾਈ ਦੇ ਵਿੱਚ ਛੋਟੀ ਸਿੰਗੀ ਦੀ ਆ, ਬਿਲਕੁਲ ਛੋਟੀ ਸਿੰਗੀ, ਜਿੱਦਾਂ ਇੱਕ ਮੋਹਰਾ ਬਰੀਡ ਨੂੰ ਦੋਸਤੋ ਸਿੰਗ ਲੱਗਾ ਹੁੰਦਾ, ਛੋਟਾ ਰਿੰਗ ਸਿੰਗ ਆ, ਉਹੋ ਜੀ ਸਿੰਗੀ ਆ ਕਰਮ ਵਾਲੀ ਦੀ।
ਬਾਕੀ
ਤੇ ਥੱਲੇ ਲੇਵੇ ਦੀਆਂ ਕਮਾਲਾਂ ਕਰੀ ਬੈਠੀ ਆ, ਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਆ ਤੁਹਾਨੂੰ ਹੁਣੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਨਹੀਂ ਕੋਈ ਕਿਲੋ ਭਰਾ ਕੇ ਤਸੱਲੀ ਨਾਲ ਵਿਖਾਉਣੇ ਆ, ਠੀਕ ਆ।
ਬਾਕੀ ਲੋਹੀ ਮੱਝ ਵੇਖਣ ਨੂੰ ਬਹੁਤ ਘੱਟ ਮਿਲਦੀ ਆ ਸੰਧੂ ਸਾਹਿਬ।
ਇਹ ਤੇ ਕਿਤੇ ਸੌ ਪੰਜਾਹ ਚ ਇੱਕ ਪੀਸ ਨਿਕਲਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਵੇਖੋ ਜਲਵਾ, ਠੀਕ ਹੈ ਜੀ।
ਰੱਖ ਦੇ ਬੰਦ
ਲਓ ਵੀ ਭਰਾਵੋ, ਠੀਕ ਆ। ਸੋ ਕਾਫੀ ਵੀਰਾਂ ਦੀ ਚਲੋ ਨਵ ਸਭ ਤੋਂ ਵੱਡੀ ਗੱਲ ਭਾਊ ਜੀ, ਨਵੀਂ ਝੋਟੀ ਆ, ਕੋਈ ਵੀਰ ਪੰਜ ਚਾਰ ਸੌ ਪੀਊਗਾ ਜਾ ਕੇ।
ਮੈਂ ਨਾ ਕੋਈ ਗੱਲ ਹੀ ਨਹੀਂ ਤੇ ਭਾਵੇਂ ਇਹਦੇ ਤੇ ਰਾਮ ਨਾਲ ਦੇ ਪੰਜ ਸੱਤ ਸੂਏ ਪੀ ਕੇ ਤੇ ਇਹਦੇ ਮਤਲਬ ਵਾਧੇ ਦੀ ਆ ਤੇ ਅਤੇ ਕਮਲੀ ਤੂੰ ਸਿੰਘੜਾ ਲਾ
ਹਾਂ ਹਾਂ, ਲਓ ਵੀ, ਠੀਕ ਆ। ਇਹ ਦਿਖਾਉਣ ਦਾ ਦੋਸਤੋ ਫਰਜ਼ ਤਾਂ ਬਣਦਾ ਸੀ, ਬਾਕੀ ਪਸ਼ੂ ਵੀ ਤੁਹਾਨੂੰ ਦਿਖਾ ਸਕਦੇ ਆ, ਪਰ ਇਹ ਝੋਟੀ ਪਹਿਲਣ ਕਰਕੇ ਆ ਵੀ ਪਹਿਲਣ ਕਿਸੇ ਵੀਰਾਂ ਦੇ ਮਨ 'ਚ ਡਾਊਟ ਨਾ ਹੋਵੇ ਵੀ ਪੈਸੇ ਖਰਚ ਕਰ ਲਓ, ਇਹ ਔਲ ਕਰਦੀ ਹੋਵੇ, ਟੀਕਾ ਟੱਲਾ ਲਾ ਕੇ ਕੋਈ ਪਸਮਾ ਕੇ ਤੁਹਾਨੂੰ ਚੀਜ਼ ਵਿਖਾ ਦੇ, ਉਹ ਕੰਮ ਨਹੀਂਗਾ।
ਆ ਜਾ,
ਬੱਚਾ ਪਾਇਆ, ਪਸਮਾ ਹੋ ਗਿਆ ਤੇ ਚਵਾਈ ਕਰ ਲਓਗੇ ਤੁਸੀਂ ਵੀ ਇਸੇ ਤਰ੍ਹਾਂ ਹੀ ਕਰੋਗੇ ਆਣ ਕੇ ਇੱਥੇ, ਠੀਕ ਆ ਜੀ। ਆਹ ਦੇਖਿਓ ਜਰਾ ਹੁਣ,
ਕੈਮਰੇ ਤੋਂ ਡਰ
ਕੋਈ ਨਹੀਂ ਡਰ
ਆਹ ਕੋਈ ਨਹੀਂ ਕੋਈ ਨਹੀਂ। ਆਹ ਅਗਲੇ ਥਣਾਂ ਦੀ ਚਵਾਈ ਹੈ ਜੀ,
ਕਿਤੇ ਭੂਰ ਨਹੀਂ ਛਿੱਟਾ ਨਹੀਂ ਕਿਤੇ ਸਵਾਦ ਆਉਂਦਾ ਚੋਂਦਿਆਂ ਰਾਜਸਿਆਂ ਕਿਤੇ ਮਤਲਬ ਬਾਜ ਦਾ ਬੱਚਾ ਹੀ ਆ ਤੇ
ਆਹ ਮਗਰਲੇ ਥਣਾਂ ਦੀ ਚਵਾਈ ਆ, ਠੀਕ ਹੈ ਜੀ। ਇਹਨੂੰ ਕਹਾਂਗੇ ਆਪਾਂ ਪਾਉ ਬਾਜ ਦਾ ਬੱਚਾ।
ਬਾਜ ਦਾ ਫਿਰ ਰੰਗ ਵੇਖਦਾ, ਚੱਡੇ ਦਾ ਰੰਗ ਵੱਖਰਾ ਹੀ ਲਹਿਦਾ ਹੀ ਆ।
ਹਾਂ, ਲੈ ਦਾ
ਇਹ ਫਲ ਨੂੰ ਚੜਦੀ ਜਿਆਦੀ ਸੁੰਦਰਤਾ ਤੇ ਕੋਈ ਕਰਮਾਂ ਵਾਲਾ ਹੀ ਘਰ ਹੋਊ ਜਿੱਥੇ ਇਹ ਜਾਣੀ ਆ ਸਾਹਿਬਾਂ।
ਹਾਂ, ਲਓ ਜੀ। ਬਾਕੀ ਆ ਗੁਰਲਾਲ ਦਾ ਕੰਮ ਦੋਸਤੋ ਬੜਾ ਵਧੀਆ ਹੈ, ਵੀਰ ਜਦੋਂ ਵੀ ਧਾਰਾ ਮਾਰਦਾ ਤੇ ਇੱਕ ਦੁੱਧ ਦੀ ਕਦਰ ਨੂੰ ਜ਼ਰੂਰ ਬੰਦੇ ਨੂੰ ਪਛਾਣਨਾ ਚਾਹੀਦਾ, ਠੀਕ ਆ।
ਹਾਂਜੀ ਹਾਂ ਸਹੀ ਗੱਲ ਹੈ, ਥੱਲੇ ਨਹੀਂ ਮਾਰਨੀ ਚਾਹੀਦੀ ਰਾਜ ਸਿਆਂ।
ਬਿਲਕੁਲ ਭਾਜੀ, ਬੜਾ ਔਖਾ ਬਣਦਾ ਜੇ,
ਹਾਂ, ਬੜਾ ਔਖਾ ਬਣਦਾ,
ਹਾਂਜੀ, ਇਹਦੇ ਬੜੇ ਧੱਕੇ ਖਾਈਦੇ
ਬੜਾ ਔਖਾ ਬਣਦਾ।
ਠੀਕ ਆ।
ਆ ਰਾਜ ਸਿਆਂ।
ਅੱਛਾ ਭਾਊ ਜੀ, ਇਹਦੀ ਕੀਮਤ ਕੀ ਮੁੱਲ?
ਕੀਮਤ ਤੇ ਇਹਦੀ ਕੋਈ ਆਂਦੇ ਹੁੰਦੇ ਆ ਮਤਲਬ ਪੈਸੇ ਨਾਲ ਤੇ ਮਿਲ ਹੀ ਨਹੀਂ ਸਕਦੀ, ਪਰ ਆਪਾਂ ਮਤਲਬ ਆਂਦੇ ਹੁੰਦੇ ਆ ਜਾਇਜ਼ ਫੜੀ ਜਾਇਜ਼ ਹੀ ਦੇਣੀ ਆ।
ਹਾਂ,
ਇਹ ਆਪਾਂ ਦੇ ਦਾਂਗੇ ਪਚਾਸੀ ਹਜ਼ਾਰ ਰੁਪਏ ਦੀ, ਅੱਸੀ ਦੀ।
ਪਚਾਸੀ ਦੀ।
ਲਾਸਟ ਦੱਸ ਦਿਓ ਯਾਰ, ਅਠੱਤਰ ਹਜ਼ਾਰ ਦੀ ਦੇਣੀ ਹੈ ਸੰਧੂ ਸਾਹਿਬ ਇਹ, ਅਠੱਤਰ ਹਜ਼ਾਰ ਦੀ ਦੇਣੀ ਹੈ।
ਲੈ ਪਾੜੇ ਮੁਕਾਤੀ। ਭਾਵੇਂ ਕੋਈ ਚਾਰ ਦਿਨ ਚੋਵੇ ਰਾਜ ਸਿਆਂ, ਨੌ ਕਿਲੋ ਤੋਂ ਅੰਦਰ ਨਹੀਂ ਦੁੱਧ, ਬਾਹਰ ਦੁੱਧ ਆ।
ਠੀਕ ਆ ਜੀ,
ਤੇ ਸਤਵਾਂ ਲਾ ਅੱਠਵਾਂ ਦਿਨ ਨੂੰ ਜਾਂਦਾ ਜੇ ਮੈਲਾ ਨਹੀਂ ਮਾਰਿਆ ਪਿੱਛੇ।
ਧਿਆਨ ਨਾਲ।
ਠੀਕ ਆ ਜੀ।
ਬਾਜ ਆ ਬਾਜ ਤੇ
ਲਓ ਜੀ, ਅਠੱਤਰ ਦੀ। ਹਾਂ ਨਾ।
ਅਠੱਤਰ ਦੀ ਨਾ।
ਆ ਅਠੱਤਰ ਦੀ ਹਾਂ ਨਾ ਵਾ ਤੇ ਹਾਂ ਆ, ਹਾਂਜੀ ਆ
ਲਓ ਦੋਸਤੋ, ਪੂਰਾ ਨਗੀਨਾ ਪੀਸ ਆ, ਅਠੱਤਰ ਹਜ਼ਾਰ ਦਾ, ਅਠੱਤਰ ਹਜ਼ਾਰ ਦੀ ਜਿਹੜੀ ਇਹ ਝੋਟੀ ਮਿਲੂਗੀ ਤੁਹਾਨੂੰ।
ਰਾਜ ਸਿਆਂ ਇਹੋ ਜਿਹਾ ਪੀਸ ਜਿਹੜਾ ਪੈਸੇ ਨਾਲ ਨਹੀਂ ਮਿਲਦਾ, ਪੈਸੇ ਦੀ ਜੇਬਾਂ ਭਰੀ ਫਿਰਦੇ ਕਈ ਭੈਣ ਭਰਾ, ਪਰ ਨਹੀਂ ਪੈਸੇ ਨਾਲ ਨਹੀਂ ਇਹੋ ਜਿਹਾ ਪੀਸ ਮਿਲਦਾ ਕੋਈ ਆਂਦੇ
ਹਾਂ ਹਾਂ
ਬਾਕੀ ਧਾਰ ਦਾ ਫਰਕ ਨਾ ਹੋਊ ਸੰਧੂ ਸਾਹਿਬ,
ਹੁੰਦੇ ਆ। ਹੈਂ ਵੇਖ
ਹਾਂ ਹਾਂ ਤੇ
ਧਾਰ ਦਾ ਵੀ।
ਐ ਸਲਾਈਆਂ ਵਰਗੇ ਥਾਣਿਆ
ਹਾਂ, ਥੋੜੀ ਜਿਹੀ ਬੇਮਲੂਮੀ ਜੀ ਮਾੜੀ ਜਿਹੀ ਇਹਦੀ ਭਾਊ ਜੀ, ਆਪਾਂ ਵੀਰਾਂ ਨੂੰ ਜ਼ਿਕਰ ਕਰ ਦਈਏ ਵੀ ਛਾਪ ਦਾ ਮਾੜਾ ਜਿਹਾ ਢਲਿਆ ਮਾੜਾ।
ਇਹ ਛੋਟੀ ਲੈ ਕੇ ਤੇ ਉੱਨੀ ਇੱਕੀ ਦਾ।
ਮਤਲਬ ਉਨੀ ਕੀ ਜਿੱਥੇ ਛੋਟੀ ਹੁੰਦੀ ਕਿਸ ਤਰ੍ਹਾਂ ਲਾਡੀਆਂ ਪਾਡੀਆਂ ਕਰਦੇ ਬੰਦਾ ਡਿੱਗ ਪੈਂਦਾ ਵਾ ਮਤਲਬ ਨਿਆਣਿਆਂ ਨੂੰ ਉਹ ਆ।
ਹਾਂ ਹਾਂ ਤੇ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਵੈਸੇ ਪਲੀ ਪਲੀਤੀ ਆ ਦੋਸਤੋ, ਜੰਮੀ ਪਲੀ ਆ।
ਬਾਕੀ ਕੋਈ ਤੋਰ ਤਾਰ 'ਚ ਕੋਈ ਫਰਕ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ।
ਮੈਂ ਨਾ ਵੀ ਦਾਤੇ ਨੇ ਬੜੀਆਂ ਰੌਣਕਾਂ ਲਾਈਆਂ ਨੇ, ਠੀਕ ਆ ਜੀ।
ਜਿਆਦੀ ਸੁੰਦਰਤਾ ਲਾਈ ਆ ਜੇ ਆਪਣੇ ਮੂੰਹ ਵੱਲੋਂ ਤਾਰੀਫ ਕਰੀਏ ਤੇ ਉਦੋਂ ਬਾਅਦ ਆ ਰਾਜ ਸਿਆਂ ਆਵੇ ਸਿੰਘਾਂ ਵਿੱਚ ਦੀ ਕਿਤੇ ਉਂਗਲ ਨਹੀਂ ਲੰਘਦੀ, ਰੁਪਈਆ ਤੇ ਬੜੀ ਦੂਰ ਆ।
ਹਾਂ ਨਹੀਂ ਚੰਗੀ ਆ। ਹਾਂ, ਵੇਖਿਓ ਭਾਊ ਜੀ, ਫਸ ਨਾ ਜਾਵੇ ਉਂਗਲ ਕਿਤੇ।
ਹੈਂ ਆ ਨਹੀਂ ਵਾਕਿਆ ਇਹ ਤਾਂ ਗੱਲ, ਮੇਰੇ ਤੇ ਉਂਗਲਾਂ ਪਤਲੀਆਂ, ਚਾਹੇ ਮੋਟੀ ਹੁੰਦੀ ਨਾ ਕਿ ਭਲਵਾਨ ਦੀ ਤੇ ਨਹੀਂ ਲੰਘਣੀ।
ਨਹੀਂ, ਸਹੀ ਗੱਲ ਆ।
ਆ ਠੀਕ ਆ, ਠੀਕ ਆ ਜੀ,
ਬਾਕੀ ਵੱਡੀ ਗੱਲ ਆ, ਸੀਲ ਸਾਊ ਆ ਭਾਈ।
ਆ ਗੱਲ ਆ ਵਾਕਈ ਹੁਣ ਫਾਲੀ ਨਹੀਂ ਚੱਲਦੀਆਂ।
ਚੰਗੀ ਆ ਝੋਟੀ, ਝੋਟੀ ਛੱਡਣ ਵਾਲੀ ਨੀ ਗੀ, ਜਿਹੜੇ ਵੀਰ ਨੇ ਪੈਸੇ ਖਰਚੇ ਨੇ ਕਰਨੇ ਆ ਬੜੀ।
ਆ ਗਾੜੀ ਲੰਡਾ ਲੰਡਾ ਥਾਨ ਆ ਗਿਆ।
ਲਓ ਜੀ, ਕਰੋ ਗੱਲ, ਠੀਕ ਆ ਜੀ। ਆਹ ਵੇਖੋ
ਇਹਨੂੰ ਵੀ ਕੋਈ ਨਾ ਮੇਰੇ ਹਿਸਾਬ ਚ ਆਪਣਾ ਤੀਜਾ ਚੌਥਾ ਦਿਨ ਜਾਂਦਾ ਸੂਈ ਨੂੰ।
ਭਾਊ ਜੀ, ਮਾਰੋ ਥਾਪੀ ਮਾੜੀ ਜਿਹੀ ਉੱਤੇ। ਆਹ ਵੇਖੋ,
ਪੂਛਾ ਚੁੱਕਦੀ ਆ, ਥਾਂ ਕਰ ਲਾ ਕਰ ਮਾਰ ਕੇ ਪੂਛਾ। ਹਾਂ
ਉੱਚਾ ਜਗਾ
ਇਹ ਥਾਪੀਆਂ ਵੀ ਨਹੀਂ ਵੱਜਦੀਆਂ, ਦੋ ਤਿੰਨ ਘੰਟੇ ਪਹਿਲਾਂ ਮਾਲਸ਼ਾਂ ਕਰਨੀਆਂ ਪੈਂਦੀਆਂ ਰਾਜ ਸਿਆਂ।
ਵਾਹ ਜੀ ਵਾਹ, ਇਹ ਹੁਣ ਮੱਝ ਲਿਪ ਜੂਗੀ।
ਹੈ ਆ ਉਹ ਤੈਨੂੰ ਦੱਸੀ ਗੱਲ।
ਭਾਊ ਜੀ, ਇਹਦੀ ਡਿਟੇਲ ਦੱਸ ਦਈਏ ਨਾਲ ਦੀ ਨਾਲ ਹੀ।
ਡਿਟੇਲ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਜਾਂਦਾ, ਜੋ ਬੋਲਿਓ ਬਾਹਰ ਨਿਕਲੀ ਆ ਮਾੜੀ ਜੀ, ਜੇ ਤੱਤਾ ਕਰਕੇ ਤੇ ਬੋਲਾ ਬਣ ਸਕਦਾ ਰਾਜ ਸਿਆਂ ਜੀ। ਤੇ ਦੁੱਧ ਦੇ ਥੱਲੇ ਬੋਲਾ ਮਤਲਬ ਸੱਤ ਸਾਢੇ ਸੱਤ ਕਿਲੋ ਜਿਹੜਾ ਇਸ ਵੇਲੇ ਆਪਾਂ ਚੋ ਲੈਣਾ।
ਅੱਜ ਤੀਜਾ ਚੌਥਾ ਦਿਨ ਹੀ, ਠੀਕ ਆ ਜੀ।
ਅੱਜ ਤੀਜਾ ਚੌਥਾ ਦਿਨ ਜਾਣ ਡਿਆ ਇਹਨੂੰ। ਹਾਂਜੀ, ਇਹਦੇ ਥੱਲੇ ਸੱਤ ਅੱਠ ਦੇ ਵਿੱਚ ਆ,
ਬੌਲਾ ਭਾਊ ਜੀ ਕਿੰਨਾ ਵੈਸੇ ਦੱਸਿਆ ਜੇ? ਸੱਤ ਅੱਠ ਦੇ ਵਿੱਚ। ਲਓ ਵੀ ਸੱਤ ਸੱਤੋਂ ਬਾਹਰ ਹੀ ਆ।
ਸੱਤ ਤੋਂ ਬਾਹਰ ਅਮਲ।
ਸੱਤੋਂ ਬਾਹਰ ਰਾਜ ਸਿਆਂ।
ਲਓ ਜੀ, ਸੱਤੋਂ ਬਾਹਰ ਦੋਸਤੋ ਬੌਲਾ ਹੈ, ਠੀਕ ਆ ਜੀ। ਅੱਖ ਬਿੱਲੀ, ਅੱਖਾਂ ਦੋਨੋਂ ਵਿਖਾ ਦਈਏ।
ਅਜੇ ਦਿਨ ਵੀ ਤੀਜਾ ਕੀ ਜਾਂ ਚੌਥਾ ਜਾਣ ਡਿਆ ਰਾਜ ਸਿਆਂ।
ਕਈ ਨਾ ਵੀਰ ਕਹਿ ਦਿੰਦੇ ਵੀ ਇੱਕ ਅੱਖ ਕਾਲੀ ਆ, ਉੱਥੇ ਆ ਕੇ ਸਾਈ ਵੀਰ ਬਿਆਨਾ ਵਾਪਸ ਕਰ ਦੋ ਵੀ ਰੱਖ।
ਨਹੀਂ, ਆਪਣੇ ਜਿ- ਉਹ ਵੱਡੀ ਮੱਝ ਵੀ ਨਹੀਂ ਨਾ ਜਿਹੜੀ, ਦੋਵਾਂ 'ਚ ਨਿਸ਼ਾਨ ਹੈਗਾ ਵਾ।
ਅੱਖਾਂ ਦੋਨੋਂ ਬਿੱਲੀਆਂ, ਠੀਕ ਆ ਜੀ। ਆ ਅੱਖਾਂ ਦੋਨੋਂ ਬਿੱਲੀਆਂ ਨੇ ਵੀ ਦੂਰੋਂ ਜਿਹੜਾ ਮੇਰਾ ਵੀਰ ਕੋਈ ਤੁਰਦਾ ਕਈ ਵਾਰ ਇੱਥੇ ਆਣ ਕੇ ਨਾ ਕਿ ਅੱਖ ਬਰੜੀ ਆ, ਬਿੱਲੀਆਂ ਅੱਖਾਂ ਨੇ।
ਹਾਂਜੀ, ਨਹੀਂ ਠੀਕ ਆ ਗੱਲ।
ਤੇ ਪੂਛੋਂ ਲੰਡੀ ਆ, ਬਾਕੀ ਤੁਸੀਂ ਵੇਖੋ ਕਿੰਨੀ ਚੰਗੀ ਆ।
ਐ ਚਵਾਈ ਚੂਈ ਓਕੇ ਆ, ਕਿਸੇ ਥਾਣ ਚ ਨਹੀਂ ਕੋਈ ਇਹ ਨਹੀਂ ਧਾਰਾਂ ਕਿਸੇ ਚ ਵੱਧ ਘੱਟ ਆ।
ਹਾਂ ਹਾਂਜੀ ਹਾਂਜੀ।
ਬਾਕੀ ਕੱਟਾ ਬੜਾ ਸੋਹਣਾ ਮਗਰ।
ਲਓ ਜੀ, ਮਗਰ ਕੱਟਾ ਤੇ ਸੱਤੋਂ ਬਾਹਰ ਦੋਸਤੋ ਬੌਲਾ ਅੱਜ ਤੀਜੇ ਚੌਥੇ ਤੀਜੇ ਚੌਥੇ ਦੇ ਦਿਨ ਦੇ ਵਿੱਚ ਵਿੱਚ ਜਾ ਰਹੀ ਹੈ, ਠੀਕ ਆ ਜੀ।
ਹਾਂਜੀ,
ਤੇ
ਆਹ ਰਾਜ ਸਿਆਂ ਕੱਟਾ ਜੋ ਮਾੜਾ ਜਿਹਾ ਵਿਖਾ ਦਿਓ ਭੈਣ ਭਰਾਵਾਂ ਨੂੰ।
ਆ ਲਿਆਓ ਜੀ, ਕੱਟਾ ਦਿਖਾਈਏ।
ਆਹ ਕੱਟਾ ਜੋ, ਆਹ ਕੱਟਾ ਨੀਲੀ ਦਾ, ਆਹ ਕੱਟਾ ਜੋ।
ਲਓ ਜੀ, ਕੱਟਾ ਨੀਲੀ ਦਾ ਆ ਗਿਆ ਮਗਰ,
ਹਾਂਜੀ, ਉਹ ਦਿੰਦਾ ਆਹ ਕੱਟਾ ਜੋ,
ਬੜਾ ਫਟਾਫਟ ਆਇਆ ਸਿੱਧਾ ਜਿਹਾ। ਲਓ ਜੀ, ਸਟੇਟ ਪੜੇ ਦੇ ਵਿੱਚ ਦੋਸਤੋ ਮਗਰ ਕੱਟਾ ਆ, ਨੀਲੀ ਦਾ ਮਗਰ ਕੱਟਾ ਆ ਗਿਆ, ਠੀਕ ਹੈ ਜੀ।
ਆਹ ਉਹ ਦੱਸੀ ਕੱਟਾ।
ਵੇਖੋ ਕੁਦਰਤ ਦਾ ਕਰਿਸ਼ਮਾ।
ਜਿਹੋ ਜਿਹੇ ਮਾਲੀ ਤੋਂ ਮੱਝ ਲਵਾ ਲਈਏ ਉਹੋ ਜਿਹਾ ਬੱਚਾ ਪਾ ਦਿੰਦੀ ਆ, ਠੀਕ ਆ ਜੀ।
ਤੇ ਹੋਰ ਹਾਂਜੀ,
ਬਾਕੀ ਨੀਲੀ ਦੇ ਬੱਚੇ ਬਹੁਤ ਸੋਹਣੇ ਪਾਊਗੀ, ਉਹ ਤੁਸੀਂ ਸਾਹਮਣੇ ਦੇਖ ਹੀ ਲਿਆ।
ਆਪਾਂ ਹੁਣ ਕੀ ਕਰਨਾ ਵਾ, ਲੰਡੀ ਦਾ ਮੁੱਲ ਵੀ ਲੰਡਾ ਜਿਹਾ ਹੀ ਕਰ ਦੇਣਾ ਅੱਜ।
ਬਸ ਸਹੀ ਆ।
ਸਹੀ ਗੱਲ ਏ ਤੇ ਆ ਪੂਛ ਦਾ ਕਰਕੇ ਕੋਈ ਦਸ ਪੰਜ ਹਜ਼ਾਰ ਉੱਡਣ ਲੱਗਾ।
ਕਲੀ
ਇਹਦਾ ਦੁੱਖ ਨਹੀਂ ਕੋਈ
ਇਹ ਆਪਾਂ ਕੀ ਨਾ
ਹਾਂ
ਕੋਈ ਦਾ
ਭਾਵੇਂ ਪਝੱਤਰ ਮੰਗੀਏ, ਸੱਤਰ ਮੰਗੀਏ, ਹਾਂ ਨਾ ਇਹ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਆ
ਚੌਂਹਠ ਹਜ਼ਾਰ ਦੀ ਦੇਣੀ।
ਪੂਛ ਤੇ ਥਾਪੀ ਦੇ ਨਾਲ ਤਾਂ ਹੀ ਚੁੱਕਦੀ ਜਾਦੇ, ਕੋਈ ਵੱਜਣ ਦਾ ਡਰ ਡੁੱਕਰ ਨਹੀਂ ਇਹਦਾ।
ਨਹੀਂ, ਮੈਂ ਤਾਂ ਇੱਕ ਗੱਲ ਹੈਰਾਨ ਆ ਵੀ ਜਿਵੇਂ ਥਾਪੀ ਮਾਰੀ ਜਾਂਦੇ ਆ ਦੂਰਦਰਸ਼ਨ ਦੇ ਐਂਟੀਨੇ ਨੂੰ ਤਾਂ ਹੀ ਹੁੰਦੀ ਜਾਂਦੀ।
ਉਹ ਤੈਨੂੰ ਦੱਸੀ ਗੱਲ, ਪੂਛ ਵੱਜਣ ਵੁੱਜਣ ਦਾ ਡਰ ਨਹੀਂ ਇਹਦਾ ਕੋਈ, ਕਿਉਂ ਕਿ ਜ਼ਿਆਦਾਤਰ ਭੈਣ ਭਰਾਵਾਂ ਨੂੰ ਬੰਨਣੀ ਪੈਂਦੀ ਕਈਆਂ ਨੂੰ।
ਹਾਂ ਹਾਂ
ਨਹੀਂ, ਰੇਟ ਦੱਸੋ ਭਾਜੀ, ਜਾਇਜ਼ ਕਿ ਨਹੀਂ ਜਾਇਜ਼?
ਆ ਸੌ ਆ ਨਹੀਂ ਕਿੰਨਾ ਕਰਤਾ ਜੀ ਭਾਊ ਜੀ?
ਹੈਂ, ਇਹ ਚੌਂਹਠ ਹਜ਼ਾਰ
ਚੌਂਹਠ ਹਜ਼ਾਰ।
ਚੌਂਹਠ ਹਜ਼ਾਰ।
ਮੰਗਣ ਨੂੰ ਭਾਵੇਂ ਇਹਦਾ ਅੱਸੀ ਮੰਗੀਏ, ਸੱਤਰ ਮੰਗੀਏ, ਪਝੱਤਰ ਮੰਗੀਏ, ਇਹ ਚੌਂਹਠ ਹਜ਼ਾਰ ਦੀ ਦੇ ਲੈ ਆ। ਇਹ ਸਿਰਫ ਪੂਛ ਦਾ ਕਰਕੇ ਦਸ ਹਜ਼ਾਰ ਉੱਡਿਆ ਜੇ ਭੈਣ ਭਰਾਓ, ਨਹੀਂ ਸਹੀ ਗੱਲ
ਲਓ ਵੀ ਠੀਕ ਆ ਜੀ।
ਬਾਕੀ ਕੋਈ ਮੱਝ ਪੁਰਾਣੀ ਨਹੀਂ ਆ,
ਏ।
ਲਓ ਜੀ,
ਦੂਜੇ ਜਾਂ ਤੀਜੇ ਸੂਏ ਤੋਂ ਉੱਤੇ ਨਹੀਂ ਆਏ।
ਨਹੀਂ ਮੱਝ ਆਪੇ ਤੀਜੇ ਲਾ ਲਏ, ਚੌਥੇ ਲਾ ਲਏ, ਥੋੜਾ ਕਿਤੇ।
ਲਓ ਦੋਸਤੋ, ਚੌਂਹਠ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਸੱਤ ਕਿਲੋ ਬੌਲਾ ਕਰਮਾਂ ਵਾਲੀ ਦੇ ਥੱਲੇ, ਤੇ ਬਾਕੀ ਹਾਸਾ ਠੱਠੀਆਂ ਖੇਡਾਂ ਮੇਲਾ ਉਹ ਨਾਲ ਦੀ ਨਾਲ ਹੀ ਆ, ਪਰ ਮੱਝ ਤੁਸੀਂ ਵੇਖੋ, ਠੀਕ ਆ।
ਹਾਂ ਹਾਂਜੀ, ਬਾਕੀ
ਭਾਊ ਜੀ ਭੂਰ ਛੱਟਾ ਕਿਸੇ ਥਣ ਚੋਂ?
ਨਾ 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 ਨਾ, ਕਿਸੇ ਮੱਝ ਦੀ ਵੀ ਨਹੀਂ।
ਭੋਰਾ ਵੀ ਨੀ, ਆਪਾਂ ਵੀਡੀਓ ਲੰਮੀ ਹੋਣੀ, ਆਪਾਂ ਚਵਾ ਚਵਾ ਕੇ ਵਿਖਾਉਣੀ ਆ ਉਤਰਾ ਰਾਜ ਸਿਆ।
ਹਾਂ ਸਹੀ ਹੈ ਜੀ, ਬਿਲਕੁਲ।
ਇਹ ਥੋੜਾ ਕੋਈ ਥਣ ਗਿਆ ਹੋਵੇ ਜਾਂ ਥਣ ਅੱਧਾ ਹੋਵੇ ਤੇ ਆਪਾਂ ਦੱਸੀਏ ਨਾ, ਅਗਲੀ ਦੀ ਮੁੜ ਕੇ ਸਾਈ ਮੋੜਨੀ ਹੈ, ਆਪਾਂ ਕਿਹੜੀ ਕਰਤੂਤ ਆ।
ਨਹੀਂ ਨਹੀਂ, ਉਹ ਖੇਡਾਂ ਕਿਹੜੀ ਗੱਲ ਖੇਡਣੀ ਆਪਾਂ ਜੀ।
ਹਾਂਜੀ ਹਾਂਜੀ, ਉਹ ਗੱਲਾਂ ਨਹੀਂ ਰਾਜ ਸਿਆ।
ਤੇ ਭਾਊ ਜੀ ਅੱਗੇ ਆ ਜਾਈਏ ਤੇ ਇੱਕ ਆਪਣੇ ਕੋਲ ਜਿਹੜੀ ਆ ਗੱਭਣ ਮੈਂ ਆ ਗਈ ਆ,
ਗਾਂਹ ਗੱਲ ਆਈ ਦੀ ਹੁਣ।
ਇਹ ਤੇ ਰਾਜ ਸਿਆ ਦੀ ਤੇ ਮੈਂ ਸਿਫਤ ਕੀ ਕਰਨੀ, ਇਹ ਭੈਣ ਭਰਾਵਾਂ ਨੇ ਉਤਰਾ ਹੀ ਵੇਖ ਲੈਣੀ ਤੁਰੀ ਜਾਂਦੀ ਤੇ ਇਹ ਸਿਫਤ ਕਰਨੋਂ ਗਾਂਹ ਗੱਲ ਆ।
ਠੀਕ ਹੈ ਜੀ। ਆ ਆ ਅੱਛਾ, ਕਿਵੇਂ ਸੂਆ ਦੂਜਾ ਮੰਨ ਲੈ ਕੋਈ?
ਆਪਾਂ ਇੱਥੋਂ ਰਾਜ ਸਿਆ ਲਈ ਆ, ਉਹਨਾਂ ਨੇ ਹਰਿਆਣੇ ਲਿਆਂਦੀ ਆ, ਆਪਾਂ ਇੱਥੋਂ ਲਈ ਆ।
ਕਿਆ ਮੰਨ ਲੈ ਤੀਜਾ ਮੰਨ ਲੈ।
ਅੱਛਾ ਜੀ,
ਹਾਂ, ਉਹਨਾਂ ਹਰਿਆਣੇ ਲਿਆਂਦੀ, ਆਪਾਂ ਇੱਥੋਂ ਲਈ ਆ।
ਤੇ ਭਾਊ ਜੀ ਲੈ ਜੂ ਅਜੇ? ਸਹੀ ਹੈ ਜੀ,
ਇਹ ਮੇਰੇ ਹਿਸਾਬ 'ਚ ਤੇ ਕੋਈ ਦਿਹਾੜੀ ਡੰਗ ਕੱਢ ਜਾਣਾ ਦੋ ਦਿਨ ਰਾਜ ਸਾਹਿਬ, ਪੁੜੇ ਪਾੜੇ ਨਹੀਂ ਤੋੜੇ, ਇਹਨੂੰ ਤੇ ਚੇਤੇ ਚੇਤਾ ਹੀ ਭੁੱਲਾ।
ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਲੈ ਜੇ ਦੋ ਲੈ ਜੇ ਚਾਰ ਦਿਨ, ਠੀਕ ਆ ਜੀ। ਤੇ ਕੱਦ ਕੁੱਦ ਦੀ ਸੋਹਣੀ ਆ, ਵੈਸੇ ਪਿਛਲੇ ਸੂਬਿਆਂ ਦੇ ਵਿੱਚੋਂ ਜੇ ਗੱਲ ਕਰੀਏ ਤੇ ਭਾਵੇਂ ਬਾਹਰੋਂ ਆਈ ਹੈ, ਠੀਕ ਆ ਜੀ, ਪਰ ਹੁਣ ਫਿਲਹਾਲ ਜਿਹੜੀ ਇਧਰੋਂ ਭਾਊ ਅਨੋਖ ਸਿੰਘ ਉਹਨਾਂ ਨੇ ਪਰਚੇਜ ਕੀਤੀ ਸੀਗੀ।
ਜ਼ਬਾਨ ਜ਼ਬੂਨ ਕਾਲੀ ਆ, ਮੋਹਰੇ ਲਾਉਂਦੀ ਆ।
ਹਾਂ, ਤੇ ਕੱਦ ਕੁੱਦ ਵੱਡਾ ਇਸ ਮੈਂ ਦਾ, ਠੀਕ ਆ, ਕੱਦ ਵੱਡਾ, ਬਣੀ ਥਣੀ, ਤਿਆਰੀ ਤਿਉਰੀ ਪੂਰੀ ਮੁਕੰਮਲ ਕਰੀ ਬੈਠੀ ਆ।
ਬਾਕੀ ਵਿਰਲ ਚੰਗਾ ਭਾਜੀ ਥਾਣਾ ਚ।
ਲੈ ਜੇ ਪੰਜ ਲੈ ਜੇ ਚਾਰ ਲੈ ਜੇ, ਠੀਕ ਆ ਜੀ।
ਲੈ ਊਂ ਹੀ ਸੂਪੀ ਆਜੀ ਆ, ਸੂਪੀ ਆਜੀ ਉਹ ਉਦਣ
ਹੈ ਆਹ ਉਹ ਗੱਲ ਬਣ ਗਈ ਆ। ਠੀਕ ਆ ਜੀ, ਲਓ ਜੀ,
ਅਜੇ ਦੇਣੇ ਨੇ ਰਾਜ ਸਾਹਿਬ ਤਿੰਨ ਕੁ ਲੈ ਜਾਣੇ, ਚਾਰ ਲੈ ਜੇ, ਤਿੰਨ ਲੈ ਜੇ, ਲੈ ਜਾਣੇ ਆ, ਪੁੜੇ ਪਾੜੇ ਨਹੀਂ ਨਵਾਏ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਵੈਸੇ ਤਿਆਰੀ ਆ, ਪਤਲਾ ਗੋਹਾ ਗੋਹਾ ਕਰਦੀ ਹੋ ਜੇ ਕਰਮ ਵਾਲੀ ਦੋ ਲੈ ਜੇ ਤਿੰਨ ਲੈ ਜੇ ਦਿਨ, ਹੋ ਸਕਦਾ ਵੀ ਸੌਦਾ ਹੋ ਜੇ ਤੇ ਸਫ਼ਰ 'ਚ ਜਾਂਦਿਆਂ ਵੀ ਸੂਪੇ।
ਰਾਜ ਸਾਹਿਬ ਗਾਰਲੇ ਥਾਣਾ ਤੇ ਮੇਰੇ ਹਿਸਾਬ 'ਚ ਪਰਲੇ ਪਾਸੇ ਨੂੰ ਫੋਟੀ ਵਿਰਲਾ ਇਸ ਥਾਂ ਦਾ ਤੇ ਉਹ ਗਾਰਲੇ ਥਾਣਾ ਜਾ ਤੇ ਆਹ ਇਹਦੀ ਮੰਮਣੀ ਜੀ ਲੱਗੀ, ਇਹ ਚੋਂ ਇੱਕ ਦੋ ਧਾਰਾਂ ਆਉਣੀਆਂ।
ਹਾਂ ਹਾਂ,
ਪਹਿਲਾਂ ਦੱਸਦੀ ਕਿ ਭੈਣ ਭਰਾ ਆਣ ਕੇ ਸਾਈ ਪਾ ਕੇ ਮੁੜ ਕੇ ਜਿਗਰ ਆਖਣ ਦੱਸਿਆ ਨਹੀਂ।
ਥੋੜਾ ਜਿਹਾ ਤਿੱਪਣ ਤੋਂ ਪਾਉਣ ਮਾੜਾ ਮਾੜਾ ਬੂੰਦ ਆ ਗਈ ਸੀ ਇਹਦੇ 'ਚ।
ਹਾਂ, ਆਉਂਦੀ ਥੋੜੀ ਆ।
ਹਾਂਜੀ ਹਾਂਜੀ, ਤਦੇ ਆਖਿਆ ਨਾ ਮਾੜਾ ਜਿਹਾ ਦੋ ਤਿੰਨ ਧਾਰਾਂ ਚੋਂ ਆਉਣੀਆਂ ਵਾ, ਪਹਿਲਾਂ ਦੱਸ ਦੇਣਾ, ਜਿਗਰ ਕਰਨਾ ਚੰਗਾ ਹੁੰਦਾ ਰਾਜ ਸਿਆਂ।
ਠੀਕ ਹੈ ਜੀ, ਠੀਕ ਆ।
ਬਾਕੀ ਪੋਲੀ ਪਾਲੀ ਬਹੁਤ।
ਪੋਲੀ ਦੇ ਹੱਦੋਂ ਹੀ ਜ਼ਿਆਦੀ ਭੂਗ ਹੀ ਜ਼ਿਆਦੇ।
ਲਓ ਜੀ, ਸੋ ਮੱਝ ਜਿਹੜੀ ਦੋਸਤੋ ਕੱਦ ਬੁੱਤ ਵਾਲੀ ਆ, ਚੰਗੀ ਵੱਡੀ ਆ,
ਹਾਂਜੀ ਹਾਂ,
ਬਾਕੀ
ਮੇਰਾ ਵੀਰ
ਬਾਕੀ
ਭਾਜੀ ਇਹ ਸਰੂ ਦਾ ਕੋਈ ਚੋਂਚ ਵੀ ਦੁੱਖ ਦੱਖ ਨਹੀਂ ਆ, ਇਹ ਮੁੱਠੀ ਤੋਂ ਬਾਹਰ ਰਹਿ ਜਾਣਾ ਵਾ, ਬਾਹਰ ਰਹਿ ਜਾਣਾ।
ਉਸ ਬਿਹਾਫ ਤੇ। ਹਾਂ, ਇਹ ਬਾਹਰ ਰਹਿ ਗਿਆ, ਮੁੱਠੀ ਦੇ ਵਿੱਚ ਤਾਂ ਆਉਣਾ ਹੀ ਨਹੀਂ ਆ,
ਪ੍ਰੋਬਲਮ ਉਹਦੀ ਆਉਂਦੀ ਜਿਹੜੀ ਵਿੱਚੋਂ ਹੀ ਦੋ ਨਿਕਲੇ ਹੁਣ ਤੋਂ ਚੋਂਦਾ ਰਹਿੰਦਾ ਵਾ ਥਣ
ਉਹ ਵਿੱਚ ਸਿੰਮੀ ਜਾਵੇ।
ਬਾਕੀ ਗਾੜੀ ਤੇ ਰਾਜ ਸਾਹਿਬ
ਸਿੰਮੀ ਜਾਵੇ।
ਹਾਂ
ਸੇਵਾ ਦੀ ਗੱਲ ਆ, ਮਲੇ ਦਾ ਪੰਦਰਾਂ ਸੋਲਾਂ ਕਿਲੋ ਨਾਲ ਦੁੱਧ ਚੋਇਆ ਵਾ ਗਾੜੀ ਤੋਂ। ਸੇਵਾ ਦੀ ਗੱਲ ਆਪਾਂ ਦੇ ਹੁੰਦੇ ਆ ਬਾਰਾਂ ਕਿਲੋ ਦੀ ਗਰੰਟੀ ਨਹੀਂ ਦੇਣੀ, ਪਰ ਚੱਡਾ ਹੀ ਦੇਖਣ ਡਿਆ ਦਾ।
ਹਾਂ, ਲਓ ਵੀ ਥਣ ਭਾਂਡੇ ਤੋਂ ਦੋਸਤੋ
ਆਪਾਂ
ਹਾਂਜੀ ਹਾਂਜੀ।
ਬਖਾਲੇ ਤੋਂ ਤੁਸੀਂ ਜੱਜਮੈਂਟ ਕਰ ਲਿਓ। ਬਖਾਲਾ ਬਖੂਲਾ ਕਰਮ ਵਾਲੀ ਨੂੰ ਸੋਹਣਾ ਹੈ, ਠੀਕ ਆ।
ਅਜੇ ਇਹਨੇ ਆ ਜਿਹੜੇ ਆ ਵੱਟਾਂ ਵੁੱਟਾਂ ਦੀਆਂ ਜਿਹੜੀਆਂ ਆ ਵਾ ਇਹ ਕੱਢਣੀਆਂ ਜੇ ਰਾਜ ਸਾਹਿਬ, ਅਜੇ ਤੇ ਨਾ ਆ ਜਿਹੜੇ ਆ ਪੱਗ ਦੇ ਪੇਚ ਆਉ ਨਾ ਕੱਢਣੇ ਆ।
ਵੱਟ ਵੁੱਟ ਕੱਢੇ ਜਾਣੇ ਬਿਲਕੁਲ। ਹਾਂ, ਇਹ ਭਾਊ ਜੀ ਇਹਦਾ ਵੱਟ ਕੱਢ ਲੂਗੀ ਗਾ, ਪੈਸਿਆਂ ਦੇ ਵੱਟ ਵੀ ਨਿਕਲਣਗੇ ਕਿ ਨਹੀਂ?
ਪੈਸਿਆਂ ਦੀ ਤੇ ਆਪਾਂ ਦਿੰਦੇ ਆ, ਕੋਈ ਇਹਦਾ ਦੋ ਨਹੀਂਗਾ, ਕੋਈ ਡੇਢ ਨਹੀਂਗਾ, ਕੋਈ ਸਵਾ ਨਹੀਂਗਾ।
ਹਾਂ ਹਾਂ,
ਇਹ ਹਾਂ ਨਾ ਹੀ ਇੱਕ ਦਸ ਦੀ, ਹਾਂ ਨਾ ਹੀ ਇੱਕ ਸੱਤ ਦੀ, ਹਾਂ ਨਾ ਹੀ ਮਤਲਬ ਲੱਖ ਦੀ,
ਇੱਕ ਦਸ ਦੀ ਆਉਣ ਤੋਂ ਥੱਲੇ, ਹੋਰ ਵੀ ਗੁੰਜਾਇਸ਼ ਹੈਗੀ ਆਉਣ ਤੋਂ ਥੱਲੇ।
ਲੱਖ ਚ ਹੋਰ ਪੰਜ ਡਾ ਦਿੰਨੇ ਰਾਜ ਸਿਆ, ਕੀ ਜਾਨਾ ਤੂੰ ਆ ਦੇ ਲੈ
ਪਚਾਨਵੇਂ ਹਜ਼ਾਰ ਦੀ ਜੇ,
ਪਚਾਨਵੇਂ ਹਜ਼ਾਰ ਦੀ।
ਆ ਆ।
ਪਚਾਨਵੇਂ ਹਜ਼ਾਰ ਦੀ।
ਲਓ ਜੀ ਪਚਾਨਵੇਂ ਹਜ਼ਾਰ ਦੀ ਦੋਸਤੋ ਵੱਡੇ ਕੱਦ ਕਾਠ
ਹਾਂਜੀ,
ਬਾਕੀ ਸੇਵਾ ਕਰਨ ਵਾਲੇ ਥਾਂ ਜਾਵੇ, ਜੇ ਕੋਈ ਸੇਵਾ ਨਾ ਕਰੇ ਤੇਰਾਂ ਕਿਲੋ ਤੋਂ ਘੱਟ ਰਵੇ ਤੇ ਮੱਝ ਵਾਪਸ ਕਰਾ ਲਾਂਗੇ,
ਵਾਲੀ। ਆ ਵਾਹ ਜੀ ਵਾਹ।
ਪਹਿਲੀ ਗੱਲ
ਵਾਪਸ ਕਰਾ ਲਾਂਗੇ। ਸੇਵਾ ਵਾਲੇ ਥਾਂ ਜਾਵੇ, ਟਾਹਲੀ ਨਾ ਮੂੰਹ ਤਾਂ ਨਾ ਟੰਗੇ, ਤੇਰਾਂ ਤੋਂ ਥੱਲੇ ਰਹਿ ਜੇ ਮੱਝ ਵਾਪਸ ਕਰਾਵਾਂਗੇ, ਸੇਵਾ ਕਰੇ।
ਹਾਂ, ਕਰੋ ਗੱਲ। ਲਓ ਦੋਸਤੋ ਸੇਵਾ ਕਰਨੀ ਪੈਣੀ ਹੈ, ਪਚਾਨਵੇਂ ਹਜ਼ਾਰ ਲਾ ਕੇ, ਇਹ ਨਹੀਂ ਵੀ ਕਿੱਕਰ ਦੇ
ਹਾਂ ਹਾਂ,
ਪਹਿਲੀ ਗੱਲ
ਛਾਵੇਂ ਬੰਨ ਦੇਣਾ।
ਸੇਵਾ ਕਰੇ, ਹਾਂਜੀ, ਚਵਾ ਕੇ ਤੋਰਾਂਗੇ,
ਸਾਈ ਬਿਆਨਾ ਦੇ ਦੇ, ਘਰੋਂ ਤੇਰਾਂ ਚੌਦਾਂ ਲੀਟਰ ਚਵਾ ਕੇ ਤੋਰਾਂਗੇ।
ਠੀਕ ਹੈ ਜੀ।
ਇਹ ਨਹੀਂ ਕਿ ਇਹਦੀ ਗਰੰਟੀ ਆ।
ਲਓ ਵੀ ਦੋਸਤੋ ਥਣ ਭਾਂਡਾ ਵਿਖਾਲਾ ਕਰਮ ਵਾਲੀ ਨੂੰ ਚੰਗਾ, ਉਹਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਤੇ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ।
ਹਾਂਜੀ। ਬਾਕੀ ਕੱਦ ਕਾਠ ਫੁੱਲ ਆ ਰਾਜ ਸਿਆ।
ਆ ਠੀਕ ਹੈ ਜੀ। ਲਓ ਜੀ ਪਚਾਨਵੇਂ ਹਜ਼ਾਰ ਦੀ ਮੈਂ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਪੂਰੀਆਂ ਸਿਫਤਾਂ ਪੂਰੀਆਂ ਜਿਹੜੀਆਂ ਦੋਸਤੋ ਭਰੋਸੇਯੋਗ ਤਸੱਲੀ ਵਾਲੀ ਮੈਂ ਆ।
ਰਾਜ ਸਾਹਿਬ ਹੁਣ ਸਿਫਤ ਵੀ ਉਹਦੀ ਕੀਤੀ ਜਾਣੀ ਹੈ ਜਿਹੜਾ ਕੋਈ ਗਾੜੀ ਦੀਦਾ ਵਾ, ਸਿਫਤ ਉਤਰਾ ਹਾਵਾਂ ਤਾਵਾਂ ਦੀ। ਹੁਣ ਮੇਰੀ ਸਿਫਤ ਕੋਈ ਕੀ ਕਰ ਦੂਗਾ?
ਮੈਂ ਤੁਹਾਡੀ ਸਿਫਤ ਸਾਰੀ ਦੁਨੀਆ ਕਰਦੀ ਪਈ ਆ ਹੈ।
ਨਹੀਂ ਇੱਕ ਗੱਲ ਆ, ਨਹੀਂ ਇੱਕ ਗੱਲ ਆ, ਹੁਣ ਬੁੱਢੇ ਨੇ ਬੁੱਢਿਆਂ ਦੀ ਚਾਚਾ ਬਣਾਉਣਾ ਵਾ।
ਹਾਂ ਠੀਕ ਆ। ਨਹੀਂ ਨਹੀਂ, ਇੱਕ ਪਾਸੇ ਬੰਬੇ ਵਾਲਾ ਸਲਮਾਨ ਖਾਨ ਤੇ ਇੱਕ ਬੰਨੇ ਭਾਊ ਢੋਟੀਆਂ ਵਾਲਾ ਅਨੋਖ ਸਿੰਘ ਹੈ।
ਆ ਚਲੋ ਆਂਦੇ ਨੇ ਮਹਾਰਾਜ ਸੱਚਾ ਭੈਣ ਭਰਾਵਾਂ ਸਿਰ ਤੇ।
ਭਾਊ ਜੀ ਆ ਜਾਓ, ਇਹਦੀ ਜਾਣਕਾਰੀ ਕਰਦੇ ਚੱਲੀਏ ਸਾਂਝੀ।
ਇਹਦੀ ਜਾਣਕਾਰੀ ਹੈ ਤੇ ਇਸ ਤਰ੍ਹਾਂ ਹੀ ਇਹਦਾ ਮੁੱਲ ਵੀ ਆਪਾਂ ਲੰਡੀਆਂ ਨੂੰ ਉੜਦੀਆਂ ਵਾਲਾ ਕਰਨਾ ਤੇ ਵੇਖੋ ਕੀ ਤੋਂ ਕੀ ਬਣਦਾ ਜਾਂਦਾ ਤੇ ਤੇ ਦਿਨ ਇਹ ਕੋਈ ਚਾਰ ਪੰਜ ਦਿਨ ਚਾਰ ਕ ਕੱਢਦੀ ਆ।
ਹਾਂ ਲੈ ਆ ਮੈਨੂੰ ਲੱਗਦਾ ਵੀ ਭਾਊ ਜੀ ਆ ਵਿਹੜਾ ਵੂੜਾ ਦੋ ਤਿੰਨ ਵਾਰੀ ਤੜਕੇ ਤੜਕੇ ਉੱਠ ਕੇ ਨੂੰ ਐ ਨੂੰ ਕੱਢ ਦੋ, ਐ ਨੂੰ ਕੱਢ ਦੋ ਤੇ ਵਿਹੜਾ ਸੁੰਭਰਿਆ ਜਾਂਦਾ।
ਆ ਤੜਕੇ ਆਪੂ ਇਸ ਤਰ੍ਹਾਂ ਪਿੱਛੇ ਆਪਣਾ ਤੋਹਫਾ ਇੱਕ ਨਿਕਲਿਆ ਸੀ।
ਹਾਂ ਲਓ ਜੀ।
ਹਾਂ ਵੇਖੋ ਜੀ,
ਸੋ ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਆ, ਨੀਲੀ ਦਾ ਕੋਈ ਵੀਰ ਆਪਾਂ ਇਤਰਾਜ਼ ਨਹੀਂ ਕਰ ਸਕਦੇ ਵੀ ਨੀਲੀ ਦੀ ਮੈਂ।
ਆ ਕੋਈ ਰਾਜਸੇ ਨੂੰ ਤੀਜੇ ਲਾਵੇ, ਕੋਈ ਚੌਥੇ ਲਾਵੇ, ਕੋਈ ਪੰਜਵੇਂ ਲਾਵੇ, ਤੀਜੇ ਚੌਥੇ ਦੇ ਵਿੱਚ ਹੈਗੀ ਆ।
ਹਾਂ ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਚੱਡੇ ਵਾਲੀਆਂ ਪੰਡਾਂ ਪਾ ਦੂ ਇੱਕ ਨਾ।
ਤੇ ਹਾਈਟ ਕਰਮ ਵਾਲੀ ਦੀ ਬੇਸ਼ੱਕ ਮੀਡੀਅਮ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ, ਪਰ ਪੂਰੀ ਚੌੜੀ, ਉੱਪਰੋਂ ਪੂਰੀ ਚੌੜੀ ਆ, ਵਜਨ ਵੱਟਾ ਪੂਰਾ ਮੈਂ ਦਾ, ਠੀਕ ਆ। ਸੂਆ ਵੀਰ ਕੋਈ ਚੌਥਾ ਮੰਨ ਲਏ, ਤੀਜਾ ਮੰਨ ਲਏ, ਪੰਜਵਾਂ ਮੰਨ ਲਏ, ਠੀਕ ਆ ਜੀ। ਸੂਬਿਆਂ ਦੀ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਵੇਖਣੀ ਆ ਤੁਸੀਂ।
ਹਾਂ ਸਮਝ ਲਾਵੇ ਕੋਈ ਆਪਣੀ ਕਿਹੜੀ ਘਰ ਦੀ ਰਾਜ ਸੇ, ਆਪਾਂ ਦੂਜਾ ਆਖੀਏ ਤੀਜਾ ਆਖੀਏ, ਆਪਦੀ ਸਮਝ ਕੋਈ ਭੈਣ ਭਰਾ ਲਾ ਲੇ।
ਤੇ ਭਾਊ ਜੀ ਤਿੱਪਣ ਤੋਂ ਪਾਉਣ ਜਿਹੋ ਜਿਹਾ ਥਣ ਮੋਟਾ, ਤਿੱਪਣ ਤੋਂ ਪਾਉਣ ਬੜੀ ਆਈ ਹੋਣੀ ਹੈ ਮੋਟੀ।
ਮੈਂ ਨਾ ਪੋਲੀ ਭੂਗੀ ਆ ਦੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਜਿਹਨੇ ਭੈਣ ਭਰਾ ਲੈਣੀ ਐ ਆਣ ਕੇ ਵਰਾ ਕੇ ਖੜੇ, ਕੋਈ ਨੁਕਸ ਹੋਊ ਤੇ ਸਾਈ ਪੈਣਾ ਕੋਈ ਪਾਉਂਦਾ ਤੇ ਉਹਦਾ ਵਾਪਸ ਹੋਊਗਾ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ।
ਹੈ
ਇਹ ਮੱਝ ਬਿਲਕੁਲ ਢੁੱਕੀ ਤਿਆਰੀ ਵਾਲੀ ਮੱਝ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਤੀ ਆ। ਤਾਂ ਥੱਲਿਓ ਤੁਸੀਂ ਭਾਂਡਾ ਵੇਖੋ, ਬਖਾਲਾ ਖਲਾਰ ਖਲੂਰ ਵੇਖੋ ਤੁਸੀਂ।
ਅਜੇ ਚਾਰ ਕੁ ਦਿਨ ਲੈ ਜਾਣੇ ਰਾਜ ਸਾਹਿਬ ਜੀ।
ਹਾਂ ਲਓ ਜੀ, ਓਵਰਆਲ ਸਾਰੀ ਪੂਰੀ ਕਾਇਮ ਆ ਜਿੰਨੀ ਵੀ ਆ ਦੋਸਤੋ, ਚੰਗੀ ਆ ਵੈਸੇ, ਚੰਗੇ ਰਵੇ ਦੇ ਵਿੱਚੋਂ ਆ, ਨੀਲੀ ਦਾ ਰਵਾ। ਤੇ ਬਾਕੀ ਮੱਝ ਦੁੱਧ ਸੋਹਣਾ ਚਵਾ ਦੂਗੀ। ਫਿਲਹਾਲ ਹੁਣ ਇਸ ਵਕਤ ਜਿਹੜੀ ਦੋਸਤੋ ਇਹ ਗੱਭਣ ਆ, ਦੋ ਚੌ ਪੰਜਾਂ ਦਿਨਾਂ ਦੇ ਵਿੱਚ ਵਿੱਚ ਆਈ ਖਲੋਤੀ ਆ ਕਰਮਾਂ ਦੀ, ਠੀਕ ਆ। ਤੇ ਥਣ ਲੱਭਾ ਤਿੱਪਣ ਤਪਾਉਣ, ਮੈਂ ਤਾਂ ਹੀ ਗੱਲ ਕੀਤੀ ਵੀ ਥਣ ਮੋਟਾ ਦੋਸਤੋ, ਤਿੱਪਣ ਤਪਾਉਣ ਪੂਰੀ ਜਿਹੜੀ ਮੋਗਾ।
ਪੋਲੀ ਭੂ ਗਿਆ ਤੇ ਪੋਲੀ ਆ।
ਹਾਂ, ਤੇ ਭਾਊ ਜੀ ਇਹ ਗਿਫਟ ਦੇਣਾ ਕਿੰਨੇ ਦਾ ਆਪਾਂ?
ਇਹ ਗਿਫਟ ਆਪਾਂ ਭਾਵੇਂ ਉਤਰਾ ਪਚਾਸੀ ਮੰਗੀਏ, ਅੱਸੀ ਮੰਗੀਏ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਦੀ,
ਹਾਂ ਨਾ ਤਿਹੱਤਰ ਹਜ਼ਾਰ ਦੀ ਦੇ ਦਾਂਗੇ ਰਾਜ ਸਿਆਂ।
ਤਿਹੱਤਰ ਦੀ
ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਆਉਂਦੇ ਤੇ
ਅਠਾਹਠ ਹਜ਼ਾਰ ਦੀ ਜੇ ਸੰਧੂ ਸਾਹਿਬ, ਦੋ ਸੌ ਰੁਪਿਆ ਛੋੜ ਕੇ ਅਠਾਹਠ ਹਜ਼ਾਰ ਦੀ ਜੇ,
ਕੋਈ ਲੈ ਲਈਏ ਝਾਰਖੰਡ ਆਪਾਂ ਵੀ ਤੇ ਨਹੀਂ।
ਅਠਾਹਠ ਦੀ ਨਹੀਂ ਲੈਣਾ ਚਾਹੀਦਾ।
ਅਠਾਹਠ ਦੀ।
ਦਸ ਦੇ ਲੱਭੂ ਕੋਈ ਇਸ ਤਰ੍ਹਾਂ ਦਾ ਪੀਸ।
ਹਾਂ
ਇਹ ਮਠਿਆਈ ਦਾ ਪੀਸ ਆ, ਉਹ ਜਿਹੜੀ ਆ ਪੰਜ ਛੇ ਸੌ ਨੂੰ ਕਿਲੋ ਆਉਂਦੀ ਆ, ਉਹ ਆਏ ਨਹੀਂ, ਉਹ ਤੈਨੂੰ ਦੱਸਣ ਡਿਆ।
ਜੇ ਆ ਨਹੀਂ ਹੋਰ ਵੀ ਉੱਤੇ ਜਿਹੜੀ ਆਉਂਦੀ ਆ। ਹਾਂ
ਚੱਲ ਆਪਣੇ ਆਮ ਪਿੰਡਾਂ 'ਚ ਇਸ ਤਰ੍ਹਾਂ ਦੀ ਆ, ਜਿੰਨੀ ਗਾਲੀ ਪਿੰਡਾਂ 'ਚ ਤੁਰੀ ਫਿਰਦੀ ਆਪਾਂ ਉਹਦਾ ਨਾਲ ਹੀ ਉਹ ਤਰ੍ਹਾਂ ਪੰਜ ਪੰਜ ਹਜ਼ਾਰ ਨੂੰ ਕਿਲੋ ਆ।
ਹਾਂ ਠੀਕ ਆ। ਹਾਂ ਹਾਂ, ਲਓ ਵੀ ਦੋਸਤੋ, ਦਿਨ ਤਿਉਹਾਰ ਤੇ ਜਦੋਂ ਕੋਈ ਵੇਖਦਾ ਨਾ ਵੀ ਫੁੱਫੜ ਕਿਹੜਾ ਫੁੱਫੜ ਜਿਹੜਾ ਮਹਿੰਗਾ ਡੱਬਾ ਲੈ ਕੇ ਆਊਗਾ।
ਹਾਂਜੀ, ਨਹੀਂ ਸਹੀ ਗੱਲ ਏ।
ਚਲੋ ਵਧੀਆ ਗੱਲ ਆ। ਲਓ ਵੀ ਭਰਾਵੋ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਆ, ਵਜਨ ਲੋਡ ਹੀ ਬੜਾ ਮੈਂ ਇਹਨੂੰ ਲੱਗਾ ਕਰਮ ਵਾਲੀ ਨੂੰ, ਠੀਕ ਆ।
ਹਾਂਜੀ ਹਾਂਜੀ।
ਤੇ ਹਾਂ
ਆਪਾਂ ਮਗਰ ਮਾਲ ਫੜਿਆ ਸੰਧੂ ਸਾਹਿਬ ਬਹੁਤ ਜ਼ਿਆਦਾ।
ਇਹ ਰਾਜ ਸਾਹਿਬ ਆਪਾਂ ਮੱਝਾਂ ਦੇ ਰੇਟ ਬਹੁਤ ਫੁੱਲ ਜਾਇਜ਼ ਪਾਇਆ। ਜੇ ਕੋਈ ਖਿੱਚਾ ਖਿਚਾਈ ਕਰਨ ਵਾਲਾ ਮੇਰਾ ਭੈਣ ਭਰਾ, ਉਹ ਨਾ ਜ਼ਿਆਦਾ ਖਿੱਚਾ ਖਿਚਾਈ ਕਰੇ। ਆਪਾਂ ਚਲੋ ਦੇਣ ਨੂੰ ਲਿਆਂਦਾ ਮਾਲ, ਆਪਾਂ ਜਾਇਜ਼ ਪਾਇਆ ਵਾ।
ਹਾਂਜੀ,
ਕਿਉਂ ਆਪਣੇ ਕੋਲ ਮਤਲਬ ਪੰਜ ਸੱਤ ਹੋਰ ਵੀ ਫੜੀਆਂ, ਤਿੰਨ ਚਾਰ ਪਿੱਛੇ ਫੜੀਆਂ ਵਾ, ਹੁਣ ਪੰਦਰਾਂ ਨਾਗ ਬੱਧੇ, ਆਪਾਂ ਜਾਇਜ਼ ਪਾਇਆ, ਫੇਰ ਲਿਆਉਣ ਵਾਲੇ ਬਣੀਏ, ਪਰਸੋਂ ਨੂੰ ਫੇਰ ਪਾਈਏ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਅੱਜ ਭਾਊ ਜੀ ਇਹੋ ਸੀ ਆਪਣੇ ਕੋਲ ਨਗ,
ਹਾਂਜੀ ਹਾਂਜੀ,
ਹਾਂਜੀ, ਇਹੋ ਨਾਗ
ਠੀਕ ਆ। ਮੱਝਾਂ ਜਿਹੜੀਆਂ ਦੋਸਤੋ ਹੋਰ ਵੀ ਪੰਜ ਦੋ ਤਿੰਨ ਮੱਝਾਂ ਤੁਹਾਨੂੰ ਦੋ ਤਿੰਨ ਮੱਝਾਂ ਤੁਹਾਨੂੰ ਹੋਰ ਦਿਖਾ ਦੇਣੀਆਂ ਸੀ, ਫਿਲਹਾਲ ਉਹ ਚਲੋ ਅਗਲੇ ਪਾਰਟ ਅਗਲੀ ਵੀਡੀਓ ਦੇ ਵਿੱਚ
ਨਾਗ ਤੇ ਹੈਗੇ, ਜ਼ਿਆਦੇ ਪੈਣੇ ਨਹੀਂ ਫੇਰ। ਹਾਂਜੀ
ਪਰਸੋਂ
ਦਿਖਾਵਾਂਗੇ।
ਹਾਂਜੀ ਹਾਂਜੀ।
ਪਾਵਾਂਗੇ ਵੀਡੀਓ।
ਬਿਲਕੁਲ ਜੀ।
ਆ ਵੀ ਆ ਜੀ ਤੇ ਪੂਛਾਂ ਗਾਂ ਲੰਮੀਆਂ ਲੰਮੀਆਂ ਆਲੀਆਂ ਆਪਣੀਆਂ ਇੱਧਰ ਰੱਖੇ ਤੋਹਫੇ, ਅੱਠਾਂ ਸੱਤਾਂ ਦਿਨਾਂ ਨੂੰ ਪਾਉਣੀਆਂ। ਆਵੇ ਆਵੇ ਕੀ ਤੋਂ ਕੀ ਬਣਨਾ ਵੇਖੀ ਜਾਈਏ ਪੰਦਰਾਂ ਕੁ ਦਿਨਾਂ ਨੂੰ।
ਲਓ ਜੀ, ਠੀਕ ਆ ਜੀ। ਹਾਂ
ਵੇ ਵੇ ਸਿੰਘੀ ਮਹਾਰਾਜ ਨੇ ਲਾਈ ਇਹਨੂੰ ਹੁਸਨ ਦਿੱਤਾ।
ਹਾਂ,
ਇਹ ਪੰਦਰਾਂ ਕੁ ਦਿਨਾਂ ਨੂੰ ਵਿਖਾਵਾਂਗੇ ਜੀ, ਪੰਦਰਾਂ ਕੁ ਦਿਨਾਂ ਨੂੰ ਵਿਖਾਉਣੀ ਆ।
ਇਹ ਪੰਦਰਾਂ ਕੁ ਦਿਨਾਂ ਨੂੰ ਹੈਗੀ ਵਿਖਾਉਣ ਵਾਲੀ, ਪੰਦਰਾਂ ਦਿਨਾਂ ਨੂੰ ਆਏ ਵੈਸੇ।
ਹਾਂ, ਉਹ ਤੈਨੂੰ ਦੱਸੀ ਗੱਲ ਰਾਜ ਸਾਹਿਬ ਦੀ ਸਿਫਤੀ ਕੀ ਕਰਨੀ। ਵੇਖ ਸਿੰਗੀ ਸੁੰਗੀ ਪੂਛ ਵੇ ਥਣ ਵੇਹਾ, ਇਹਨੂੰ ਆਂਦੇ niliravi.
ਹਾਂ ਲਓ ਜੀ, ਆਹ ਆਂਦੇ niliravi. ਲਓ ਵੀ ਭਰਾਵੋ, ਕੱਦ ਬਹੁਤ ਵੱਡਾ, ਅੱਜ ਕੋਈ ਵੀਰ ਸੰਪਰਕ ਕਰਨਾ ਚਾਹੁੰਦਾ ਤੇ ਵਿਖਾ ਦਿੱਤੀ ਹੈ ਮੋਟੇ ਤੌਰ ਤੇ, ਬਾਕੀ ਪੂਰੀ ਤਿਆਰੀ ਤੇ ਵਿਖਾ ਦਾਂਗੇ ਆਪਾਂ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਵਿਖਾਤੀ, ਕੋਈ ਗੱਲ ਨਹੀਂ, ਭੈਣ ਭਰਾ ਲੈਣੀ ਹੋਵੇ। ਹਾਂਜੀ ਹਾਂ,
ਸੋ ਇਹ ਜਿਹੜੇ ਪਸ਼ੂ ਆ ਦੋਸਤੋ ਬਾਅਦ ਵਿੱਚ ਦਿਖਾ ਦਾਂਗੇ। ਅੱਜ ਛੇ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਚੰਗੇ ਪਸ਼ੂ ਆ, ਭਾਅ ਪੜਤੇ ਬਿਲਕੁਲ ਮਿੱਠੇ ਮਿੱਠੇ ਆ, ਵਾਜਬ ਜਾਇਜ਼ ਰੇਟ ਆ। ਇੱਥੇ ਆਣ ਕੇ ਚੋਗੇ ਪਸਮਾ ਕੇ ਵੇਖਣੀ ਤੁਹਾਡੀ ਜ਼ਿੰਮੇਵਾਰੀ ਆ, ਉਹ ਆਪਣਾ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਓ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਵੱਡੀ ਗਿਣਤੀ ਦੇ ਵਿੱਚ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ। ਤੇ ਇੱਕ ਵੀਰੇ ਗਰਲਾਲ ਨੰਬਰ ਮਾੜੇ ਸਾਂਝੇ ਕਰ ਦਈਏ।
ਹਾਂਜੀ ਸੰਧੂ ਸਾਹਿਬ ਜ਼ਰੂਰ।
ਹਾਂਜੀ
ਨੰਬਰ ਆਪਣਾ ਬਿਆਸੀ ਅੱਠ ਉਣੰਜਾ ਤੇ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਹਾਂਜੀ,
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਭਾਊ ਜੀ, ਸਤਿ ਸ੍ਰੀ ਅਕਾਲ। ਲਓ ਵੀ ਦੋਸਤੋ, ਇਹ ਸਨ ਭਾਊ ਅਨੋਖ ਸਿੰਘ ਪਿੰਡ ਢੋਟੀਆਂ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਕੋਈ ਕਿਤੇ ਭੈਣ ਭਰਾ ਕਿਸੇ ਨੂੰ ਬੋਲਿਆ ਚੱਲਿਆ ਗਿਆ ਹੋਵੇ ਤੇ ਮਾਫ ਕਰਨਾ, ਕਈ ਰਾਂ ਦੇ ਹੁੰਦੇ ਆ ਗੱਲ ਕਰਦਿਆਂ ਕੋਈ।
ਆ ਬਿਲਕੁਲ ਜੀ, ਬਿਲਕੁਲ। ਆ ਨਹੀਂ ਜੀ ਨਹੀਂ, ਸੰਗਤ ਖਿਮਾ ਦੀ ਜੱਜ ਕਰਨਾ ਜੀ, ਸੰਗਤ ਬਖਸ਼ਣ ਜਾਊਗਾ।
ਹਾਂਜੀ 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 ਹਾਂਜੀ।
ਲਓ ਦੋਸਤੋ, ਇਹ ਨਗ ਨੇ, ਠੀਕ ਹੈ ਜੀ, ਪਸ਼ੂ ਆਉਂਦੇ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।